ਵਿਰਸਾ ਵਲਟੋਹਾ, ਜਗੀਰ ਕੌਰ ਨਾਲ ਆਮ ਸ਼ਰਮ ਕਰ ਰਹੀ ਕਿ ਵਿਰਸਾ ਵਲਟੋਹਾ ਮੇਰੇ ਤੇ ਟਰਾਈਆਂ ਮਾਰਦਾ ਰਿਹਾ। ਇਹਨਾਂ ਨੇ ਅੱਗੇ ਗਈਆਂ ਤਿੰਨ ਸੀਟਾਂ, ਇਹਨਾਂ ਕੋਈ ਸੀਟ ਨਹੀਂ ਮਿਲਣੀ ਪੰਜਾਬ ਚੋਂ।
ਇਸ ਵਾਰੀ ਤੁਹਾਡੇ ਹਿਸਾਬ ਨਾਲ ਜ਼ੀਰੋ ਸੀਟ ਆਵੇਗੀ ਇਹਨਾਂ ਦੀ?
ਜ਼ੀਰੋ ਸੀਟ ਆਵੇਗੀ। ਸੁਖਬੀਰ ਬਾਦਲ ਜਦੋਂ ਦੀ ਅਗਵਾਈ ਕਰਨ ਲੱਗਾ, ਇਸ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਵੇਖੋ ਜੀ, amritpal singh ਇੱਕ ਨੌਜਵਾਨ ਮੁੰਡਾ ਹੈ, ਉਹ ਅਗਵਾਈ ਕਰਨ ਦੇ ਯੋਗ ਹੈ।
ਜੀ।
ਜਿਹੜਾ ਵਿਰਸਾ ਸਿੰਘ ਵਲਟੋਹਾ, ਇਹ ਆਪ ਤਾਂ ਹੱਥ ਖੜੇ ਕਰਕੇ ਆਇਆ। ਇਹਦੇ ਸਭ ਤੋਂ ਵੱਧ ਫੇਲੀਆਂ ਕਰਦਾ ਰਿਹਾ ਜਿਆਦੀਆਂ। ਹੁਣ ਤੁਸੀਂ ਵੇਖੋ ਜਿਵੇਂ ਜਗੀਰ ਕੌਰ ਹੈ, ਜਗੀਰ ਕੌਰ ਆਪਦਾ ਬਿਆਨ ਹੁਣ ਦੇ ਰਹੀ ਏ। ਇਹ ਲੋਕਾਂ ਦੀਆਂ ਜਨਾਨੀਆਂ ਨੂੰ ਛੇੜਦਾ ਰਿਹਾ ਹੈ। ਅੰਮ੍ਰਿਤ ਜਿਹੜਾ ਇਹਨੂੰ ਇਹ ਪੁੱਛੇ ਵੀ ਤੇਰੇ ਪਰਿਵਾਰ 'ਚ ਕਿਹਨੇ ਅੰਮ੍ਰਿਤ ਛਕਿਆ? ਤੇਰੀ ਮਾਂ ਛਕਿਆ ਸੀ? ਕਿਹੜੇ ਨੇ ਛਕਿਆ? ਤੇਰੇ ਪਿਓ ਕਦੋਂ ਛਕਿਆ ਸੀ? ਤੂੰ ਕਦੋਂ ਛਕਿਆ ਸੀ? ਤੇਰੀ ਘਰ ਦੀ ਕਦੋਂ ਛਕਿਆ ਸੀ?
ਜੀ।
ਤੁਸੀਂ ਤਾਂ ਅੰਮ੍ਰਿਤ ਛਕਣ ਤੇ ਗੱਲ ਕਰ ਨਹੀਂ ਸਕਦੇ। ਸਾਰੇ ਜਿੰਨੇ ਅਕਾਲੀ ਦਲ ਨੁਮਾਇੰਦੇ ਸੀ, ਸਮੇਤ ਬਾਦਲ, ਵੱਡੇ ਪ੍ਰਕਾਸ਼ ਬਾਦਲ ਨੇ, ਨਿੱਕਰਾਂ ਪਾਈਆਂ ਖਾਕੀ, ਇਹ ਨੇ ਆਰ ਅਸਲੀ ਸੱਚੇ ਆਰਐਸਐਸ ਆ।
ਅੱਛਾ। ਅੱਛਾ।
ਅੰਮ੍ਰਿਤਪਾਲ ਨਹੀਂ ਹੈਗਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਗੁਰੂ ਹਰਸਹਾਇ ਦੇ ਵਿੱਚ, ਜਿੱਥੇ ਕਿ ਸਿੱਖ ਸਿਆਸਤ ਦੀ ਲੰਬੀ ਸੋਚ ਰੱਖਣ ਵਾਲੇ ਸਾਡੇ ਨਾਲ ਆਗੂ ਹੈਗੇ ਨੇ ਭਾਈ ਲਖਵਿੰਦਰ ਸਿੰਘ ਜੀ। ਸੋ ਗੱਲਬਾਤ ਕਰਦੇ ਹਾਂ, ਜਿਸ ਤਰ੍ਹਾਂ lok sabha election 2024 ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਸਾਰੇ ਪੰਜਾਬ ਦੀ, ਦੇਸ਼ ਵਿਦੇਸ਼ ਦੀ ਨਿਗਾਹ ਹੈਗੀ ਹੈ Khadoor sahib ਦੀ ਸੀਟ ਤੇ, ਜਿੱਥੇ ਕਿ ਭਾਈ amritpal singh ਆਜ਼ਾਦ ਉਮੀਦਵਾਰ ਉੱਥੋਂ ਖੜੇ ਕੀਤੇ ਗਏ ਨੇ ਪਰਿਵਾਰ ਦੇ ਵੱਲੋਂ ਤੇ ਸੰਗਤਾਂ ਦੇ ਵੱਲੋਂ। ਸੋ ਜਿਨ੍ਹਾਂ ਨੂੰ ਐਨਐਸਏ ਲਗਾ ਕੇ ਡੇਢ ਕੁ ਸਾਲ ਪਹਿਲਾਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਰਕਾਰਾਂ ਨੇ ਰੱਖਿਆ ਸੀ। ਸੋ ਉਸ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਵੀ ਦਿਆ ਜੀ। ਸੋ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਆਪ ਜੀ ਦੇ ਚੈਨਲ ਤੇ ਆਪ ਜੀ ਨੂੰ ਲੱਖ ਲੱਖ ਮੁਬਾਰਕਾਂ ਹੋਣ।
ਲਖਵਿੰਦਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਵਜੇ।
ਲਖਵਿੰਦਰ ਸਿੰਘ ਜੀ, ਪਹਿਲਾ ਸਵਾਲ ਹੈਗਾ ਕਿ ਜਿਸ ਤਰ੍ਹਾਂ ਪੰਜਾਬ ਦੀ ਸਿਆਸਤ ਹੈਗੀ, ਸਿੱਖ ਸਿਆਸਤ, ਜੀ, ਉਸ ਨੂੰ ਆਪਾਂ ਲੰਬੇ ਦੌਰ ਤੋਂ, ਪਿਛਲੇ ਸਮੇਂ ਤੋਂ ਵੇਖੀਏ ਤਾਂ ਪੰਜਾਬ ਦੇ ਜਿਹੜੇ ਮੁੱਦੇ ਸੀਗੇ ਬੜੇ ਹੀ ਲਟਕਦੇ ਦਿਖਦੇ ਨੇ ਆਪਾਂ ਨੂੰ।
ਹਾਂਜੀ,
ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਿੱਖ ਸਿਆਸਤ ਨੂੰ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈਗੀ ਹੈ, ਜਿਹੜੀ ਆਪਾਂ ਪੰਥਕ ਪਾਰਟੀ ਮੰਨਦੇ ਹੈਗੇ ਆ, ਉਸ ਦੀ ਸਾਰੀ ਸਿਆਸਤ ਨੂੰ ਕਿਵੇਂ ਦੇਖਦੇ ਹੋ?
ਅਸੀਂ ਜੀ ਤੁਹਾਡੇ ਮੱਦੇ ਬਾਜ਼ਾਰ ਤੇ ਅਸੀਂ ਇਹ ਵੇਖਦੇ ਹਾਂ ਕਿ ਸੁਖਬੀਰ ਬਾਦਲ ਜਦੋਂ ਦੀ ਅਗਵਾਈ ਕਰਨ ਲੱਗਾ ਹੈ, ਇਸ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਅੱਛਾ, ਅਗਲੀ ਗੱਲ ਹੈ ਕਿ ਜਿਹੜੀ ਤੁਸੀਂ ਕੀਤੀ ਮੁੱਦਿਆਂ ਦੀ ਗੱਲ, ਪਹਿਲਾਂ ਮੁੱਦੇ ਚੱਲਦੇ ਸੀ ਅਨੰਦਪੁਰ ਸਾਹਿਬ ਦਾ ਮਤਾ, ਪਾਣੀਆਂ ਦਾ ਮਸਲਾ, ਪੰਜਾਬੀ ਬੋਲਦੇ ਇਲਾਕੇ, ਹੋਰ ਮਸਲੇ ਬੰਦੀ ਸਿੰਘਾਂ ਦਾ।
ਜੀ, ਜੀ,
ਇਹਨਾਂ ਦੀ ਸਰਕਾਰਾਂ ਆਈਆਂ, ਇਹਨਾਂ ਪਹਿਲਾਂ ਮਸਲੇ ਹੱਲ ਕੀਤੇ ਕੀ ਆ, ਵਾਅਦੇ ਕੀਤੇ ਸੀ। 97 ਸਰਕਾਰ ਬਣਨ ਤੇ ਇਹਨਾਂ ਕਿਹਾ ਵੀ ਅਸੀਂ ਸਾਡੀ ਸਰਕਾਰ ਆਉਣ ਦਿਓ, ਅਸੀਂ ਸਾਰੇ ਹੱਲ ਕਰਾਵਾਂਗੇ, ਪਾਣੀ ਦੇਵਾਂਗੇ, ਪੰਜਾਬੀ ਬੋਲਦੇ ਇਲਾਕੇ ਦੇਵਾਂਗੇ, ਚੰਡੀਗੜ੍ਹ ਦੇਵਾਂਗੇ।
ਜੀ।
ਅੱਗੇ ਦੂਜਾ ਇਹਨਾਂ ਆਖਿਆ ਸੀ ਵੀ ਜਿਹੜੇ ਬੰਦੀ ਸਿੰਘ ਨੇ ਉਹ ਰਿਹਾ ਕਰਾਵਾਂਗੇ।
ਜੀ।
ਇਹਨਾਂ ਸਰਕਾਰ ਬਣਦਿਆਂ ਨਾਲ ਇਹਨਾਂ ਨੇ ਸਾਰਾ ਵਿੱਚ ਛੱਡ ਕੇ ਇਹ ਜਾ ਕੇ ਰਲ ਗਏ ਭਾਜਪਾ ਨਾਲ।
ਜੀ।
ਸਰਕਾਰ ਬਣੀ ਭਾਜਪਾ ਨਾਲ ਰਲ ਕੇ। ਭਾਜਪਾ ਨੇ ਇਹ ਚੰਡੀਗੜ੍ਹ ਆ ਗਿਆ ਇਹਨਾਂ ਦਾ ਅਡਵਾਨੀ।
ਜੀ।
ਇਹਨਾਂ ਚੰਡੀਗੜ੍ਹ ਮੰਗਿਆ ਤੇ ਅਡਵਾਨੀ ਚੰਡੀਗੜ੍ਹ ਤੋਂ ਜਵਾਬ ਦੇਤਾ ਸੀ ਇਹਨਾਂ ਨੂੰ।
ਜੀ।
ਅੱਗੇ ਇੱਕ ਜਿਹੜੀ ਗੱਲ ਏ, ਤੁਸੀਂ ਕਰੋ ਦਰਬਾਰ ਸਾਹਿਬ ਦੀ, ਦਰਬਾਰ ਸਾਹਿਬ ਜੋ ਕੀਤਾ ਕੋਈ ਇਹਨਾਂ ਕਰਵਾਇਆ ਹੈ। ਜਿਹੜਾ ਸੁਖਬੀਰ ਬਾਦਲ ਏ, ਸੁਖਬੀਰ ਬਾਦਲ ਨੂੰ ਤਾਂ ਅਸੀਂ ਮੰਨਦੇ ਹੀ ਨਹੀਂਗੇ ਨਾ ਅੱਜ ਨਾ ਕੱਲ। ਜਿਹੜੀ ਅਕਾਲੀ ਦਲ ਦੀ ਗੱਲ ਕਰਦੇ, ਅਕਾਲੀ ਦਲ ਤਾਂ 1966 ਦੇ ਖਤਮ ਕਰਤਾ ਸੀ। ਉਸ ਟਾਈਮ ਤਾਂ ਜਦੋਂ ਇਹਨਾਂ ਨੇ ਦੂਜਾ ਬਣਾਈ ਪੰਜਾਬ ਪਾਰਟੀ ਪੰਜਾਬ ਪਾਰਟੀ 66 ਚ ਇਹਨਾਂ ਨੇ ਕਰਾਈ ਪਰਚੀ ਆਰਐਸ ਦੀ।
ਜੀ,
ਜਿਹੜਾ ਅੱਜ ਸੁਖਬੀਰ ਕਹਿੰਦਾ ਅੰਮ੍ਰਿਤਪਾਲ ਨੂੰ, ਇਹ ਆਰਐਸ ਦਾ ਬੰਦਾ ਹੈ, ਇਹਨੂੰ ਪੁੱਛੇ ਜਦੋਂ 2004 ਦੇ ਵਿੱਚ ਰੈਲੀ ਹੋਈ ਸੀ ਮੋਗੇ ਵਿੱਚ ਵਾਜਪਾਈ ਦੀ, ਉੱਥੇ ਇਹਨਾਂ ਨੇ ਖਾਕੀ ਨਿੱਕਰਾਂ ਪਾਈਆਂ ਸੀ ਆਰਐਸ ਦੀਆਂ।
ਅੱਛਾ
ਵੱਡੇ ਬਾਦਲ ਇਹਨਾਂ ਸਾਰੇ ਜਿੰਨੇ ਅਕਾਲੀ ਦਲ ਨੁਮਾਇੰਦੇ ਸੀ ਸਮੇਤ ਬਾਦਲ, ਵੱਡੇ ਪ੍ਰਕਾਸ਼ ਬਾਦਲ ਨੇ ਨਿੱਕਰਾਂ ਪਾਈਆਂ ਖਾਕੀ।
ਕਿੰਨੇ ਕਿੰਨੇ ਪਾਈਆਂ ਜੀ? ਕਿੰਨੇ ਕਿੰਨੇ ਪਾਈਆਂ ਜੀ? ਅੱਛਾ।
ਇਹ ਨੇ ਆਰ ਅਸਲੀ ਸੱਚੇ, ਅਸਲ ਆਰਐਸ ਇਹ ਆ, ਅੰਮ੍ਰਿਤਪਾਲ ਨਹੀਂ ਹੈਗਾ।
ਅੱਛਾ।
ਜਿਹੜੀ ਗੱਲ ਕੀਤੀ ਨੇ ਅੰਮ੍ਰਿਤਪਾਲ ਦੇ ਅੰਮ੍ਰਿਤ ਛਕਣ ਦੀ, ਅੰਮ੍ਰਿਤ ਛਕਣ ਦੇ ਅੰਮ੍ਰਿਤਪਾਲ ਜੇ ਅੰਮ੍ਰਿਤ ਕੋਈ ਵੀ ਛਕ ਸਕਦਾ ਹੈ, ਹਿੰਦੂ ਛਕ ਸਕਦਾ, ਈਸਾਈ ਛਕ ਸਕਦਾ, ਜੱਟ ਸਕਦਾ, ਬੁੱਧ ਛਕ ਸਕਦਾ, ਉਹਦੇ ਕੋਈ ਰੋਕ ਨਹੀਂ ਗਈ, ਚੌਥ ਵਰਨਾ ਸਾਂਝਾ ਹੈ, ਠੀਕ ਹੈ ਨਾ।
ਹੂੰ ਹੂੰ
ਇਹ ਅੰਮ੍ਰਿਤਪਾਲ ਜਿਹੜੀ ਕੀਤੀ ਅੰਮ੍ਰਿਤਪਾਲ ਦੀ ਅੰਮ੍ਰਿਤ ਛਕਣ ਦੀ, ਅੰਮ੍ਰਿਤ ਜਿਹੜਾ ਇਹਨੂੰ ਇਹ ਪੁੱਛੇ ਵੀ ਤੇਰੇ ਪਰਿਵਾਰ 'ਚ ਕਿੰਨੇ ਅੰਮ੍ਰਿਤ ਛਕਿਆ? ਤੇਰੀ ਮਾਂ ਛਕਿਆ ਸੀ, ਕਿਹੜੇ ਨੇ ਛਕਿਆ? ਤੇਰੇ ਪਿਓ ਕਦੋਂ ਛਕਿਆ ਸੀ? ਤੂੰ ਕਦੋਂ ਛਕਿਆ ਸੀ? ਤੇਰੀ ਘਰ ਦੀ ਕਦੋਂ ਛਕਿਆ ਸੀ?
ਜੀ।
ਤੁਸੀਂ ਤਾਂ ਅੰਮ੍ਰਿਤ ਛਕਣ ਤੇ ਗੱਲ ਕਰ ਨਹੀਂ ਸਕਦੇ। ਅੰਮ੍ਰਿਤ ਛਕਣ ਤੇ ਗੱਲ ਉਹ ਕਰ ਸਕਦਾ ਜਿਹਨੂੰ ਅੰਮ੍ਰਿਤ ਦਾ ਪਤਾ ਹੋਵੇ।
ਜੀ।
ਜਿਹੜੀ ਗੱਲ ਕਰਦੇ ਨੇ ਅਕਾਲੀ ਦਲ ਦੀ, ਅਕਾਲੀ ਦਲ ਸੀ ਪਹਿਲਾ ਪ੍ਰਧਾਨ ਖੜਕ ਸਿੰਘ, ਤਾਰਾ ਸਿੰਘ।
ਜੀ।
ਇਹਨਾਂ ਅੰਮ੍ਰਿਤ ਜਿੰਨੇ ਅਕਾਲੀ ਪ੍ਰਧਾਨ ਸਾਰੇ ਅੰਮ੍ਰਿਤ ਛਕੇ ਹੁੰਦੇ ਸੀ।
ਅੱਛਾ ਜੀ।
ਹਾਂਜੀ, ਇਹਨਾਂ ਜਦੋਂ ਕਿਹੜੇ ਪ੍ਰੋਗਰਾਮ ਛਕਿਆ? ਜੇ ਅੰਮ੍ਰਿਤ ਇਹਨਾਂ ਛਕਿਆ ਹੋਵੇ ਤੇ ਫਿਰ ਇਹ ਅੰਮ੍ਰਿਤ ਤੇ ਗੱਲ ਕਰ ਸਕਦੇ ਨੇ, ਨਹੀਂ ਤਾਂ ਅੰਮ੍ਰਿਤ ਤੇ ਗੱਲ ਨਹੀਂ ਕਰ ਸਕਦੇ। ਜਿਹੜੀ ਗੱਲ ਕੀਤੀ ਚੋਲੇ ਤੇ, ਚੋਲੇ ਤੇ ਨੇ ਚੈਲੰਜ ਕੀਤਾ ਸਾਡੇ ਦਸਵੇਂ ਪਾਤਸ਼ਾਹ ਦੇ ਚੋਲੇ ਨੂੰ। ਇਹਨਾਂ ਨੂੰ ਇਹ ਅੱਗੇ ਲੈ ਬੈਠਾ ਸਰਸੇ ਵਾਲਾ।
ਜੀ।
ਇਹਨਾਂ ਨੇ ਤਰਕ ਕੀਤੀ, ਉਹਨਾਂ ਨੂੰ ਚੰਦੂ ਮਾਜਰੇ ਪੋਸ਼ਾਕ ਦਿੱਤੀ। ਚੀਮਾ ਜਿਹੜਾ ਦਲਜੀਤ ਚੀਮਾ ਹੈ, ਉਹਨੇ ਚਿੱਠੀ ਲਿਖੀ ਮਾਫੀਨਾਮੇ ਦੀ। ਉਹਨੇ ਜਦੋਂ ਲਿਖ ਕੇ ਦੇਤਾ ਮੈਂ ਮਾਫੀ ਗੁਨਾਹ ਕੀਤਾ ਕੋਈ, ਮਾਫੀ ਕਾਹਦੀ ਮੰਗਾ? ਸਰਸੇ ਵਾਲੇ ਨੇ ਉਹਨੇ ਆਖਿਆ ਮੈਂ ਗੁਨਾਹ ਕੀਤਾ ਹੀ ਕੋਈ ਨਹੀਂਗਾ ਤੇ ਮਾਫੀ ਕਿਸੇ ਦੀ ਮੰਗਾ?
ਹੂੰ।
ਇਹਨਾਂ ਕੋਲੋਂ ਬਣਾ ਕੇ ਸਾਰਾ ਕੀਤਾ। ਜਿਹੜੇ ਆ ਫਿਰ ਜਥੇਦਾਰ ਗੁਰਬਚਨ ਸਿੰਘ ਜਾਂ ਹੋਰ ਪੰਜ ਸਿੰਘ ਸਾਹਿਬਾਨ, ਇਹਨਾਂ ਕੋਲੋਂ ਧੱਕੇ ਨਾਲ ਕਰਾਈਏ, ਚੰਡੀਗੜ੍ਹ ਬਹਿ ਕੇ ਨਾ ਕਰਾਇਆ ਸਾਰਾ ਕੁਝ। ਇਹ ਕੀ ਗੱਲ ਕਰਦੇ ਨੇ? ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈਗਾ। ਇਹਨਾਂ ਨੇ ਅੱਗੇ ਗਈਆਂ ਤਿੰਨ ਸੀਟਾਂ, ਇਹਨਾਂ ਕੋਈ ਸੀਟ ਨਹੀਂ ਮਿਲਣੀ ਪੰਜਾਬ ਚੋਂ।
ਇਸ ਵਾਰੀ ਤੁਹਾਡੇ ਹਿਸਾਬ ਨਾਲ ਜ਼ੀਰੋ ਸੀਟ ਆਵੇਗੀ ਇਹਨਾਂ ਦੀ?
ਜ਼ੀਰੋ ਸੀਟ ਆਵੇਗੀ।
ਸੋ ਲਖਵਿੰਦਰ ਸਿੰਘ ਜੀ, ਸਵਾਲ ਇਹ ਹੈਗਾ ਕਿ Khadoor sahib ਤੋਂ ਜਿਵੇਂ ਭਾਈ amritpal singh ਨੂੰ ਆਜ਼ਾਦ ਉਮੀਦਵਾਰ ਖਲਾਇਆ, ਤੇ ਉਹਦੇ ਬਰਖਲਾਫ ਜਿਹੜਾ ਵਿਰਸਾ ਸਿੰਘ ਵਲਟੋਹਾ ਖਲੋਤਾ ਹੈ, ਵਿਰਸਾ ਸਿੰਘ ਵਲਟੋਹਾ ਨੇ ਹੱਦ ਕਰ ਦਿੱਤੀ ਹੈ ਅੰਮ੍ਰਿਤਪਾਲ ਦੇ ਬਰਖਲਾਫ ਬੋਲਣ ਦੀ, ਤੁਹਾਨੂੰ ਕਿਵੇਂ ਲੱਗਦਾ ਸਾਰਾ ਕੁਝ?
ਹਾਂਜੀ, ਵੇਖੋ ਜੀ, amritpal singh ਇੱਕ ਨੌਜਵਾਨ ਮੁੰਡਾ ਹੈ, ਉਹ ਅਗਵਾਈ ਕਰਨ ਦੇ ਯੋਗ ਹੈ।
ਜੀ।
ਜਿਹੜਾ ਵਿਰਸਾ ਸਿੰਘ ਵਲਟੋਹਾ, ਇਹ ਆਪ ਤਾਂ ਹੱਥ ਖੜੇ ਕਰਕੇ ਆਇਆ, ਇਹਦੇ ਸਭ ਤੋਂ ਵੱਧ ਫੇਲੀਆਂ ਕਰਦਾ ਰਿਹਾ ਜਿਆਦੀਆਂ। ਹੁਣ ਤੁਸੀਂ ਵੇਖੋ ਜਿਵੇਂ ਜਗੀਰ ਕੌਰ ਹੈ, ਜਗੀਰ ਕੌਰ ਆਪਦਾ ਬਿਆਨ ਹੁਣ ਦੇ ਰਹੀ ਏ।
ਇਹ ਲੋਕਾਂ ਦੀਆਂ ਜਨਾਨੀਆਂ ਨੂੰ ਛੇੜਦਾ ਰਿਹਾ ਹੈ। ਵਿਰਸਾ ਵਲਟੋਹਾ, ਜਗੀਰ ਕੌਰ ਨਾਲ ਆਮ ਸ਼ਰਮ ਕਰ ਰਹੀ ਕਿ ਵਿਰਸਾ ਵਲਟੋਹਾ ਮੇਰੇ ਤੇ ਟਰਾਈਆਂ ਮਾਰਦਾ ਰਿਹਾ ਹੈ। ਤੇ ਜਿਹੜੀ ਅੰਮ੍ਰਿਤਪਾਲ ਦੀ ਗੱਲ ਕਰਦਾ ਹੈ, ਮੈਂ ਉੱਥੇ ਗਿਆ, ਉਹਨਾਂ ਮੈਨੂੰ ਸਹਿਯੋਗ ਦਿੱਤਾ ਹੈ, ਬਿਲਕੁਲ ਉਹਨਾਂ ਨੇ ਸਹਿਯੋਗ ਦਿੱਤਾ। ਇਹਦਾ ਫਰਜ਼ ਬਣਦਾ ਸੀ ਆਪਦੀ ਉਮੀਦਵਾਰੀ ਵਾਪਸ ਕਰਦਾ ਤੇ ਉਹਦੀ ਹਮਾਇਤ ਕਰਦਾ।
ਹਮਾਇਤ ਕਰ। ਲਖਵਿੰਦਰ ਸਿੰਘ ਜੀ, ਵਿਰਸਾ ਸਿੰਘ ਵਲਟੋਹਾ ਨੇ ਵੀ ਗੱਲ ਕਹੀ ਹੈ, ਉਹ ਕਹਿੰਦੇ ਵੀ ਥੋੜੇ ਸਮੇਂ ਦੇ ਵਿੱਚ ਆ ਕੇ, ਬਾਹਰ ਤੋਂ ਆ ਕੇ ਇੱਥੇ ਚੋਲਾ ਪਾ ਲਿਆ, ਚੋਲਾ ਪਾਉਣ ਤੋਂ ਬਾਅਦ ਇੱਥੋਂ ਪੰਥਕ ਆਗੂ ਕਹਾਉਣ ਲੱਗ ਪਿਆ। ਉਸ ਤੋਂ ਬਾਅਦ ਇਹਨਾਂ ਨੂੰ ਅੱਜ ਲੋੜ ਪੈ ਗਈ ਵੀ ਸਾਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾਉਣਾ ਚਾਹੀਦਾ। ਕਹਿੰਦਾ ਵੀ ਜਿਹੜੇ ਬੰਦੀ ਸਿੰਘ ਹੈਗੇ ਨੇ 34 34 32 32 ਸਾਲ ਤੋਂ ਅੰਦਰ ਬੈਠੇ ਨੇ, ਕਹਿੰਦਾ ਉਹਨਾਂ ਨੂੰ ਪਹਿਲਾਂ ਨਹੀਂ ਕਢਾਉਣਾ ਸੀਗਾ।
ਤੇ ਫਰਜ਼ ਇਹਨਾਂ ਦਾ ਬਣਦਾ ਸੀ, ਸਰਕਾਰਾਂ ਇਹਨਾਂ ਦੀਆਂ ਰਹੀਆਂ ਨੇ। ਜੇ ਉਹ ਅੱਜ ਉਹ ਆਇਆ ਹੈ, ਅੰਮ੍ਰਿਤਪਾਲ ਆਇਆ ਹੈ, ਤੇ ਅੰਮ੍ਰਿਤਪਾਲ ਨੇ ਕੋਈ ਮਾੜੀ ਕਰਨ ਦਾ ਕੀਤਾ ਨਹੀਂਗਾ। ਇਹਨਾਂ ਦੀ ਦੇਣ ਹੈ ਅੰਦਰ ਕਰਨ ਦਾ। ਇਹਨਾਂ ਦੀ ਸਿਮਰਤ ਕੌਰ ਕੀ ਬੋਲੀ ਪਾਰਲੀਮੈਂਟ ਜਾ ਕੇ, ਮਜੀਠੀਆ ਕੀ ਬੋਲਦਾ ਰਿਹਾ ਹੈ? ਇਹ ਆਪ ਕੀ ਬੋਲਦਾ ਸੁਖਬੀਰ ਹੁਣ ਕੀ ਵਚਨ ਦਿੰਦਾ ਹੈ, ਵਲਟੋਹਾ ਕੀ ਬੋਲਦਾ ਹੈ? ਇਹਨੂੰ ਪੁੱਛਣ ਵਾਲਾ ਵੇ ਵੀ ਤੁਸੀਂ ਤਾਂ ਸਾਰੇ ਅੰਦਰ ਧੱਕਣ ਵਿੱਚ ਸਾਰੇ, ਜੇ ਤੁਸੀਂ ਬਾਹਰ ਕਢਾਉਣ ਹੁੰਦੇ, ਤੁਹਾਡੀਆਂ ਸਰਕਾਰਾਂ ਰਹੀਆਂ ਨੇ, ਤੇ ਤੁਸੀਂ ਸਰਕਾਰਾਂ ਦੇ ਵਿੱਚ ਆਣ ਕੇ ਤੁਸੀਂ ਕਿਉਂ ਨਹੀਂ ਕੀਤਾ ਪੰਜਾਬ ਦਾ ਮਸਲਾ ਹੱਲ? ਕੋਈ ਕੀਤਾ ਨਾ ਮਸਲਾ ਹੱਲ? ਇਹਨਾਂ ਸਰਕਾਰਾਂ ਧੱਕੇ ਨੇ। ਇਹਨਾਂ ਦੀ ਸਰਕਾਰ ਵੇਲੇ ਸਭ ਤੋਂ ਪਹਿਲਾਂ ਸਰਸੇ ਵਾਲਾ ਸ਼ਹੀਦ ਹੋਇਆ ਕਮਲਜੀਤ ਸਿੰਘ ਸੁਨਾਮ ਆ ਸਰਸੇ ਵਾਲੇ ਚ। ਇਹਨਾਂ ਕੀ ਕੀਤਾ ਹੁੰਦਾ? ਹਰਮੰਦਰ ਡੱਬ ਸ਼ਹੀਦ ਹੋਇਆ, ਇੱਕ ਬੰਬੇ ਸ਼ਹੀਦ ਹੋਇਆ, ਆ ਜਿਹੜੇ ਬਰਗਾੜੀ ਕਾਂਡ ਸ਼ਹੀਦ ਹੋਏ। ਜੇ ਇੰਨੇ ਜੋਗੇ ਹੁੰਦੇ, ਜਦੋਂ ਬਰਗਾੜੀ ਦੇ ਵਿੱਚ ਜਿਹੜੀ ਦੁਕਾਨ ਵਾਲਾ ਸੀ ਗੁਰਮੇਲ ਸਿੰਘ, ਮੇਰੇ ਖਿਆਲ ਗੁਰਮੇਲ ਸਿੰਘ ਰਾਏ ਸਰਸੇ ਵਾਲਿਆਂ ਦਾ, ਉਹਦੀ ਦੁਕਾਨ ਤੇ ਪੋਸਟਰ ਲੱਗੇ ਸਿੱਧੇ ਵੀ ਜੇ ਤੁਹਾਡਾ ਗੁਰੂ ਸਾਡੇ ਕੋਲ ਜੇ ਲੱਭ ਲੋ ਲੱਭਦਾ ਤਾਂ। ਅੱਛਾ, ਉਹਨੂੰ ਸਿੰਘਾਂ ਨੇ ਮਾਰ ਤੇ ਗੱਡੀ ਚੜਾਤਾ। ਉਹਦੇ ਘਰ ਵਾਲੀ ਨੂੰ ਇਹਨਾਂ ਨੇ ਨੌਕਰੀ ਦੇ ਕੇ ਹੌਲਦਾਰ ਦੀ ਤੇ 10 ਲੱਖ ਰੁਪਈਆ ਦਿੱਤਾ। ਤੇ ਇਹ ਦੱਸੋ ਸਿੱਖ ਨੇ ਕਿ ਇਹ ਸਰਸੇ ਵਾਲੇ ਪੱਕੇ? ਤੇ ਇਹ ਨੇ ਸਰਸੇ ਵਾਲੇ ਦੇ ਕਿਹੜੀ ਗੱਲਾਂ ਆਰਐਸ ਕਰਦਾ? ਆਰਐਸ ਦੇ ਪੱਕੇ ਬੰਦੇ ਇਹ ਨੇ।
ਜੀ ਜੀ
ਇਹ ਨਹੀਂ ਸਿੱਖ ਕਮਿਊਨਿਟੀ, ਇਹ ਪੱਕੇ ਬੰਦੇ ਆਰ ਜਿੰਨੇ ਅਕਾਲੀ ਦਲ ਨੇ, ਇਹ ਦੋ ਕੰਮਾਂ ਕਰਦੇ ਨੇ, ਤੀਰ ਇੱਕ ਤੀਰ ਨਾਲ ਦੋ ਨਿਸ਼ਾਨੇ ਖੇਡਦੇ ਨੇ। ਚੋਰ ਨੂੰ ਲੱਗ ਜਾ ਤੇ ਸਾਧ ਨੂੰ ਲੱਗਾ ਰਹੋ। ਲੱਗ ਗਿਆ ਜੇ ਮੇਰੇ ਨਾਲ ਹੋਈ ਏ। ਸਾਡੇ ਪਿੰਡ ਵਿੱਚ ਮੈਨੂੰ ਧਮਕੀਆਂ ਦਵਾ ਕੇ ਤੇ ਸਾਡੇ ਘਰੇ 40 ਬੰਦੇ ਬੈਠੇ ਨੇ ਤੇ ਵਿੱਚ ਆ ਗਿਆ ਅਕਾਲੀ ਲੀਡਰ, ਇਹ ਕੰਮ ਮਾੜਾ ਕੀਤਾ, ਫਲਾਣਾ ਕੀਤਾ, ਢਿੰਗੜਾ ਕੀਤਾ, ਸਾਨੂੰ ਥਾਣੇ ਤੋਰਤਾ ਹੈ ਤੇ ਆਪ ਉਹਨਾਂ ਦੀ ਮਦਦ ਕਰਨ ਲੱਗ ਪਿਆ। ਨਾਲੇ ਹਾਲੇ ਸਾਡਾ ਰਿਸ਼ਤੇਦਾਰ ਹੋ। ਇਹ ਅਕਾਲੀ ਲੀਡਰ ਐਂ ਕਰਦੇ ਨੇ, ਇੱਕ ਤੀਰ ਨਾਲ ਦੋ ਨਿਸ਼ਾਨੇ ਕਰਦੇ ਨੇ। ਇਹਨਾਂ ਮਤਲਬ ਵੀ ਉਹ ਵੀ ਸਾਡੇ ਥੱਲੇ ਆ ਜਾਣ ਤੇ ਇਹਨੂੰ ਤੋਰਤਾ, ਇਹ ਵੀ ਸਾਡੇ ਥੱਲੇ ਆ ਜਾਣ।
ਹੂੰ ਹੂੰ
ਜਿਹੜਾ ਅਣਖ ਵਾਲਾ ਬੰਦਾ ਇਹਨਾਂ ਥੱਲੇ ਨਹੀਂ ਆਵੇਗਾ, ਕਦੀ ਵੀ ਨਹੀਂ ਆਵੇਗਾ। ਇਹ ਤਾਂ ਸਾਰੀਆਂ ਗੱਲਾਂ ਚਾਲਾਂ ਬੜੀਆਂ ਭੈੜੀਆਂ ਚੱਲਦੇ ਨੇ। ਇਹਨਾਂ ਕੋਈ ਇੱਜ਼ਤ ਨਹੀਂ ਹੈਗੀ, ਕਿਸੇ ਦੀ ਵੀ ਇੱਜ਼ਤ ਨਹੀਂ ਹੈਗੀ।
ਹੂੰ ਹੂੰ
ਇਹਨਾਂ ਨੂੰ ਵੋਟ ਚਾਹੀਦੀ ਏ, ਕੋਈ ਇੱਜ਼ਤ ਨਾਲ ਇਹਨਾਂ ਕੋਈ ਨਹੀਂ।
ਲਖਵਿੰਦਰ ਸਿੰਘ ਜੀ, ਸਵਾਲ ਹੈਗਾ ਕਿ ਸੁਖਬੀਰ ਬਾਦਲ ਨੇ ਕੱਲ ਇੱਕ ਇੰਟਰਵਿਊ ਦੇ ਵਿੱਚ ਬੜਾ ਵੱਡੇ ਸਵਾਲ ਰੱਖਿਆ ਸੀਗਾ। ਕਹਿੰਦੇ ਨੇ ਵੀ ਜੇ ਅੰਮ੍ਰਿਤਪਾਲ ਖਾਲਿਸਤਾਨ ਦੀ ਮੰਗ ਕਰਦਾ ਸੀ ਤੇ ਫਿਰ ਪੁਲਿਸ ਦੇ ਸਾਹਮਣੇ ਭੱਜਿਆ ਕਿਉਂ?
ਇਹਨੂੰ ਪੁੱਛੇ ਵੀ ਭੱਜਣਾ ਕਿੱਥੇ, ਉਹ ਭੱਜਾ ਹੈ? ਨਾ ਉਹ ਭੱਜਾ ਇਤਨਾ ਹੀ ਭੱਜਾ ਕੱਲ, ਇਹਨੇ ਹੀ ਭਜਾਇਆ ਹੈ ਤੇ ਇਹਨੇ ਹੀ ਅੰਦਰ ਕਰਾਇਆ ਹੈ। ਜੇ ਖਾਲਸਾ ਦੀ ਮੰਗ ਏ, ਜਿਹੜੀ ਗੱਲ ਖਾਲਸਾ ਦੀ ਗੱਲ ਏ, ਇਹ ਰਾਜ ਮੰਗਣਾ ਹਰ ਇੱਕ ਦਾ ਹੱਕ ਏ। ਕੋਈ ਉਹਦਾ ਵੱਖਰਾ ਨਹੀਂ ਹੈਗਾ ਅੰਮ੍ਰਿਤਪਾਲ ਦਾ, ਹਰ ਇੱਕ ਦਾ ਹੱਕ ਏ ਰਾਜ ਮੰਗਣਾ। ਜੇ ਦੁਖੀ ਹੈ ਤਾਂ ਹੀ ਕੀਤਾ। ਜੇ ਸੁਖੀ ਹੋਈਏ ਅਸੀਂ ਇੱਥੇ, ਇਹ ਸਰਕਾਰ ਸੁਖੀ ਹੋਈਏ, ਸਾਨੂੰ ਕੀ ਲੋੜ ਹੈਗੀ ਮੰਗ ਮੰਗਣ ਦੀ? ਮਾਨ ਸਾਹਿਬ ਤਾਂ ਕਦੋਂ ਮੰਗ ਮੰਗਦੇ ਪਏ ਨੇ। ਜੇ ਐਡੇ ਅਕਾਲੀ ਲੀਡਰ ਸੀ, ਫਿਰ ਇਹਨਾਂ ਨੇ ਸਾਰਾ ਜਿਹੜਾ ਸਾਡਾ ਬੇੜਾ ਤੇ ਇਹਨਾਂ ਗਰਕ ਕੀਤਾ। ਜੇ ਤਾਰਾ ਸਿੰਘ ਮਾਸਟਰ ਸੀ, ਜਦੋਂ ਅੰਗਰੇਜ਼ਾਂ ਆਖਿਆ ਤੁਸੀਂ ਰਾਜ ਦਾ ਰਾਜ ਵੱਖਰਾ ਲੈ ਲਵੋ, ਤਾਰਾ ਸਿੰਘ, ਬਲਦੇਵ ਸਿੰਘ ਮਾਨ ਉਹਨਾਂ ਨੇ ਬਲਦੇਵ ਸਿੰਘ ਮਾਨ ਦੇ ਬੰਗਾਲ 'ਚ ਫੈਕਟਰੀਆਂ ਸੀ ਆਪਦੀਆਂ, ਕਾਰਖਾਨੇ ਸੀ।
ਜੀ,
ਉਹਨੂੰ ਬਾਅਦ ਜੇ ਖਾਲਸਾ ਵੱਖਰਾ ਹੋ ਗਿਆ, ਰਾਜ ਵੱਖਰਾ ਹੋ ਗਿਆ, ਮੇਰੀਆਂ ਫੈਕਟਰੀਆਂ ਕੀ ਬਣੇਗਾ? ਇਸ ਕਰਕੇ ਇਹਨਾਂ ਨੇ ਨਹਿਰੂ ਸੰਧੀ ਕਰ ਲਈ ਤੇ ਸੰਧੂ ਨੇ, ਨਹਿਰੂ ਨੇ 10 ਦਿਨਾਂ ਪਿੱਛੋਂ ਆਖਤਾ ਵੀ ਅੱਜ ਵੇਲਾ ਹੋਰ ਸੀ, ਉਹ ਦਿਨ ਹੋਰ ਸੀ।
ਹੂੰ ਹੂੰ
ਸਿੱਖਾਂ ਨੂੰ ਜਰਾਇਮ ਪੇਸ਼ਾ ਕਿਉਂ ਕਹਿਤਾ?
ਜੀ ਜੀ।
ਇਹ ਉਦੋਂ ਉਸੇ ਉਹ ਸਾਖ ਵਿੱਚ ਚੱਲੀ ਆਉਂਦੀ ਹੈ।
ਜੀ।
ਇਹਨਾਂ ਕੋਈ ਚੱਕਰ ਨਹੀਂ ਹੈਗਾ, ਇਹਨਾਂ ਕੋਈ ਦੋ ਤਰ੍ਹਾਂ ਰਾਵਾਂ ਨਹੀਂ ਆ। ਇਹ ਇੱਕੋ ਗੱਲ ਹੈ। ਇਹ ਦੂਜਾ ਜਿਹੜੇ ਨੇ ਆਰ ਦੇ ਬੰਦੇ ਪੱਕੇ ਨੇ, ਅਕਾਲੀ ਵੀ ਤੇ ਆਰਐਸਐਸ ਮੋਦੀ ਨਾਲ ਮਿਲੇ ਨੇ। ਜੇ ਅੱਜ ਜਿਹੜੇ ਹੁਣ ਗੱਲ ਕਰਦੇ ਹਾਂ, ਇਹਨਾਂ ਚੰਡੀਗੜ੍ਹ ਸੀਟ ਆਪ ਛੱਡੀ ਏ ਭਾਜਪਾ ਵਾਲੀ, ਵਿੱਚੋਂ ਰਲੇ ਨੇ ਵੀ ਜੇ ਕੱਲ ਨੂੰ ਇਹ ਸਰਕਾਰ ਨੇ ਕੋਈ ਬੰਦਾ ਜਿੱਤ ਜਾਂਦਾ ਹੈ, ਇਹ ਭਾਜਪਾ ਜਾਣਗੇ। ਜਿਹੜਾ ਹੁਣ ਬਿਆਨ ਦਿੰਦਾ ਹੈ ਭਾਜਪਾ ਨਾਲ ਵੀ ਮੈਂ ਭਾਜਪਾ ਨਾਲ ਨਾਤਾ ਤੋੜਤਾ ਹੈ, ਬਿਲਕੁਲ ਗਲਤ ਗੱਲ ਹੈ। ਜਿਹੜੀ ਗੱਲ ਕੀਤੀ ਖਾਲਸਾ ਦੀ ਅੰਮ੍ਰਿਤਪਾਲ ਬਾਰੇ, ਅੰਮ੍ਰਿਤਪਾਲ ਇੱਕ ਨਿਧੜਕ ਨੌਜਵਾਨ ਹੈ, ਕੌਮਾਂ ਦੇ, ਸਿੱਖਾਂ ਦੀ ਅਗਵਾਈ ਕਰਨ ਲੱਗਾ ਸੀ, ਨਸ਼ੇ ਛਡਾਉਂਦਾ ਸੀ, ਭੈੜੇ ਕੰਮਾਂ ਤੋਂ ਰੋਕਦਾ ਸੀ। ਇਹਨਾਂ ਨੂੰ ਚੰਗਾ ਨਹੀਂ ਲੱਗਾ। ਜੇ ਉਹ ਅੱਜ ਅੰਮ੍ਰਿਤਪਾਲ ਆ ਜਾਂਦਾ, ਜੇ ਕੱਲ ਨੂੰ ਹਵਾਰਾ ਆ ਜਾਂਦਾ ਬਾਹਰ, ਇਹਨਾਂ ਨੂੰ ਇਹ ਵੀ ਹਵਾਰਾ ਕਿਉਂ ਨਹੀਂ ਆਉਣ ਦਿੰਦੇ? ਜੇ ਆ ਜਾਂਦਾ ਤੇ ਉਹ ਅਗਵਾਈ ਕਰਨਗੇ, ਸਾਨੂੰ ਪੁੱਛਣਾ ਕਿਸੇ ਨਹੀਂਗਾ। ਇਸ ਕਰਕੇ ਤੰਗ ਨੇ ਜ਼ਿਆਦੇ।
ਲਖਵਿੰਦਰ ਸਿੰਘ ਜੀ, ਸਵਾਲ ਇੱਥੇ ਹੈਗਾ, ਅੱਜ ਕਹਿੰਦੇ ਨੇ ਵੀ ਭਾਜਪਾ ਸਿੱਖ ਵਿਰੋਧੀ ਹੈਗੀ ਹੈ, ਲੇਕਿਨ ਜਦੋਂ 15 ਸਾਲ ਇਹਨਾਂ ਦੇ ਨਾਲ ਸਾਂਝ ਰਹੀ, ਇੱਕੋ ਪਾਰਟੀ ਸਾਂਝੀ ਰਹੀ, ਦੋਨੋਂ ਪਾਰਟੀਆਂ ਜਿਹੜੀਆਂ ਹੈਗੀਆਂ ਸੀਗੀਆਂ ਉਦੋਂ, ਤੇ ਅੱਜ 'ਚ ਕਿਉਂ ਫਰਕ ਲੱਗ ਰਿਹਾ?
ਕੋਈ ਫਰਕ ਨਹੀਂ ਹੈਗਾ, ਹੁਣ ਵੀ ਉਹ ਹੈ ਤੇ ਉਦੋਂ ਵੀ ਉਹ ਸੀ। ਕੋਈ ਫਰਕ ਨਹੀਂ ਹੈਗਾ। ਇਹਨਾਂ ਤੋਂ 15 ਸਾਲ ਨਹੀਂ ਰਹੀ, ਇਹਨਾਂ ਦੇ 35 ਸਾਲ ਰਹੀ ਏ। ਇਹ 71 ਤੋਂ ਲੈ ਕੇ ਨਾਲ ਸਾਂਝੇ ਨੇ।
ਅੱਛਾ।
ਹਾਂਜੀ, ਇਹ ਹੁਣ ਤਾਂ ਵਿਖਾਵਾ ਕਰਦੇ ਨੇ ਕਿ ਤੁਹਾਨੂੰ ਵਿਖਾਵਾ ਕਰਦੇ ਨੇ। ਜਦੋਂ ਇਹਦੇ ਪਿੰਡ ਗਏ ਬੰਦੇ ਬਾਦਲ, ਇਹ ਧਰਮ ਸਿੰਘ ਦੇ ਉਹਦਾ ਸਿਰ ਪਾੜਿਆ ਯੂਨੀਅਨ ਦੇ ਨਾਲ ਬੰਦਾ ਹਨ। ਉੱਥੇ ਇਹਨਾਂ ਨੇ ਤਿੰਨੇ ਕਾਨੂੰਨ ਜਿਹੜੇ ਇਹਨਾਂ ਚੰਗੇ ਨੇ, ਸੁਖਬੀਰ ਨੇ ਵੀ, ਇਹਦੀ ਘਰ ਦੀ ਨੇ ਵੀ, ਬਾਡੇ ਬਾਦਲ ਨੇ, ਇਹਨਾਂ ਕਾਨੂੰਨ ਸਿੱਖਾਂ ਦੇ, ਕਿਸਾਨਾਂ ਲਈ ਚੰਗੇ ਕਾਨੂੰਨ ਨੇ। ਤੇ ਪਿੱਛੋਂ ਜਦੋਂ ਦਬਾਅ ਪਿਆ ਕਿਸਾਨਾਂ ਦਾ, ਫਿਰ ਮੰਤਰੀ ਅਸਤੀਫਾ ਦੇ ਕੇ ਆ ਗਈ। ਫਿਰ ਇਹਦੇ ਭਾਜਪਾ ਨੇ ਨਾਤਾ ਤੋੜਤਾ। ਕੋਈ ਨਾਤਾ ਨਹੀਂ ਤੋੜਿਆ ਬਿਲਕੁਲ। ਹੁਣ ਇਹ ਪਿੱਛੇ ਕਿੰਨਾ ਨਾ ਜ਼ੋਰ ਲਾ ਲਿਆ ਇਹਦਾ ਸਹਿਮਤੀ ਕਰਨ ਲਈ, ਭਾਜਪਾ ਨਹੀਂ ਰਲਾਇਆ ਇਹਨਾਂ ਨੂੰ। ਇਹ ਤਾਂ ਮਗਰ ਫਿਰ ਤਾਂ ਪੂਛਲਾਂ ਮਰੋੜਦੇ ਫਿਰੇ ਨੇ ਉਹਨਾਂ ਮਗਰ, ਉਹਨਾਂ ਨਹੀਂ ਰਲਾਇਆ ਇਹਨਾਂ ਨੂੰ।
ਲਖਵਿੰਦਰ ਸਿੰਘ ਜੀ, ਜੇ ਬੰਦੀ ਸਿੰਘ ਸੀਗੇ ਅੰਦਰ ਪਏ ਨੇ ਜੇਲ੍ਹਾਂ ਦੇ ਵਿੱਚ, ਜਦੋਂ ਇਹਨਾਂ ਦਾ ਖੁਦ ਦਾ ਰਾਜ ਸੀ ਉਸ ਟਾਈਮ ਨਾ ਤਾਂ ਦਿੱਲੀ ਜਾ ਕੇ ਗੱਲ ਕੋਈ ਕੀਤੀ ਬੰਦੀ ਸਿੰਘਾਂ ਦੀ, ਅੱਜ ਬੜੇ ਚੀਕ ਚੀਕ ਕੇ ਬੰਦੀ ਸਿੰਘ ਦੀ ਗੱਲ ਕਰਦੇ।
ਹਾਂਜੀ, ਉਹ ਮੈਂ ਤੁਹਾਨੂੰ ਅੱਗੇ ਵੀ ਗੱਲ ਕਹੀ ਸੀ, ਇਹਨਾਂ ਨੇ ਪਹਿਲਾਂ ਬਾਦਲ ਸਾਹਿਬ ਨੇ ਚਿੱਠੀ ਲਿਖੀ ਸੁਪਰੀਮ ਕੋਰਟ ਨੂੰ, ਇਹ ਬੰਦੀ ਸਿੰਘ ਬਾਹਰ ਨਹੀਂ ਆਉਣੇ ਚਾਹੀਦੇ, ਜੇ ਆ ਜਾਣਗੇ ਤੇ ਗੜਬੜ ਹੋਵੇਗੀ, ਇਹ ਇਹਨਾਂ ਦੀ ਦੇਣ ਹੈ। ਜੇ ਕਢਾਉਣੇ ਹੁੰਦੇ ਤੇ ਜੋ ਸਰਕਾਰ ਸੀ ਉਦੋਂ ਕਿਉਂ ਨਹੀਂ ਕਢਾਏ ਗਏ? ਅੱਜ ਚੀਕਦੇ ਜਦੋਂ ਇਹਨਾਂ ਪਹਿਲੋਂ ਰਾਹ ਕਰਮੇ, ਜਦੋਂ ਸਰਕਾਰ 'ਚ ਉਦੋਂ ਗੱਲ ਨਹੀਂ ਕਰਨੀ, ਜਦੋਂ ਬਾਹਰ ਉਹ ਧਰਨੇ ਦੇਣੇ।
ਅੱਜ ਫਿਰ ਲੱਖਾਂ ਕਾਗਜ਼ ਸਾਈਨ ਕਰਕੇ ਧਾਮੀ ਸਾਹਿਬ ਦੇ ਸਿਰ ਤੇ ਚੱਕ ਕੇ ਲੈ ਕੇ ਗਏ ਨੇ ਕੋਰਟ 'ਚ।
ਧਾਮੀ ਸਾਹਿਬ ਤਾਂ ਜਿਹੜਾ ਸਭ ਤੋਂ ਨਿਕੰਮਾ ਬੰਦਾ ਧਾਮੀ ਸਾਹਿਬ ਹੈ। ਧਾਮੀ ਸਾਹਿਬ ਦੇ ਹੁੰਦਿਆਂ, ਪ੍ਰਧਾਨ ਹੁੰਦਿਆਂ ਕਿੰਨਾ Darbar ਸਾਹਿਬ ਗੰਦ ਪੈਂਦਾ। ਤੁਸੀਂ ਦੱਸੋ, ਧਾਮੀ ਸਾਹਿਬ ਕਮਰਾ ਕਿਸੇ ਨੂੰ ਮਿਲਦਾ ਨਹੀਂਗਾ। ਕੋਈ ਤੇਰੇ ਕਾ ਜੇ ਮੇਰੇ ਕੋਲ ਚਲਾ, ਕਮਰਾ ਨਹੀਂ ਦਿੰਦੇ ਕਮੇਟੀ ਵਾਲੇ, ਮਾੜਾ ਬੋਲਦੇ ਨੇ। ਧਾਮੀ ਸਾਹਿਬ ਕੌਣ ਹੁੰਦਾ ਹੈ? ਧਾਮੀ ਸਾਹਿਬ ਤਾਂ ਬਿਲਕੁਲ ਇਹਨਾਂ ਇੱਕ ਮੁੱਦਾ ਇਕੱਠਾ ਕੀਤਾ, ਧਾਮੀ ਸਾਹਿਬ ਦਾ ਬੁੱਤ ਇਕੱਠਾ ਕੀਤਾ।
ਜੀ ਜੀ
ਜਿਵੇਂ ਬੋਲਦਾ ਸੀ ਵੀਰ, ਉਵੇਂ ਧਾਮੀ ਕਰਦਾ। ਜਥੇਦਾਰ ਦੀ ਜੁਰਤ, ਜਥੇਦਾਰ ਕੀ ਹੁੰਦਾ? ਅਕਾਲੀ ਫੂਲਾ ਸਿੰਘ ਜਥੇਦਾਰ ਸੀ, ਜਿਹਦੀ ਅਗਵਾਈ ਵਿੱਚ ਮਹਾਰਾਜਾ ਰਣਜੀਤ ਸਿੰਘ ਕੋੜੇ ਵੱਜੇ ਸੀ, ਤੇ ਅੱਜ ਇਹਨਾਂ ਨੂੰ ਤਲਬ ਕੇ ਵਿਖਾਏ ਜਥੇਦਾਰ ਕਿਉਂ ਨੀ ਤਲਬਦਾ ਇਹਨਾਂ ਨੂੰ?
ਹੂੰ ਹੂੰ ਲਖਵਿੰਦਰ ਸਿੰਘ ਜੀ, ਸਵਾਲ ਅਗਲਾ ਕਰਦੇ ਹਾਂ ਕਿ ਸੰਗਰੂਰ ਤੋਂ ਜਿਹੜੇ simranjit singh mann ਦੂਜੀ ਵਾਰੀ ਐਮਪੀ, ਆਪਾਂ ਗੱਲ ਕਰੀਏ ਸੰਗਰੂਰ ਦੀ ਤਾਂ ਪਿਛਲੇ ਸਾਲ 2 ਸਾਲ ਵਾਸਤੇ ਬਣੇ ਸੀਗੇ ਐਮਪੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਹੁਣ ਦੁਬਾਰਾ ਫਿਰ ਖੜੇ ਹੋਏ ਨੇ। ਤੁਹਾਨੂੰ ਕਿਵੇਂ ਲੱਗਦਾ, ਉੱਥੋਂ ਉਹਨਾਂ ਦੀ ਜਿੱਤ ਪੱਕੀ ਹੈ, ਕਿਵੇਂ ਹੈਗਾ?
ਜਿੱਤ ਪੱਕੀ ਏ। ਤੀਜੀ ਦੋ ਵਾਰੀ ਨਹੀਂ, ਤੀਜੀ ਵਾਰ ਉੱਥੇ ਜਿੱਤਣ ਲੱਗੇ ਨੇ ਹੁਣ।
ਤੁਸੀਂ ਹਮਾਇਤ ਕਰਦੇ ਹੋ ਸਿਮਰਨਜੀਤ ਮਾਨ ਦੀ?
ਅਸੀਂ ਹਮਾਇਤ ਕਰਨੇ ਆ, ਹਮਾਇਤ ਕਰਨੇ ਹੁੰਦੀ।
ਪੱਕੇ ਤੌਰ ਤੇ ਕਰਦੇ ਹੋ?
ਪੱਕੇ ਤੌਰ ਤੇ ਕਰਾਂਗੇ।
ਅੱਛਾ।
ਕਰਨੇ ਵੀ ਤੇ ਕਰਾਂਗੇ ਵੀ।
ਹੂੰ ਹੂੰ
ਮਾਨ ਸਾਹਿਬ ਦੇ ਫੈਨ ਆ। ਜਿਹੜਾ ਇੱਥੇ ਸਾਡੇ ਫਿਰੋਜ਼ਪੁਰ ਭੁੱਲਰ ਸਾਹਿਬ, ਜਦੋਂ ਭੁੱਲਰ, ਇਹਦੇ ਨਾਲ ਨਹੀਂ ਚੱਲਾਂਗੇ।
ਹੂੰ ਹੂੰ
ਇਹਦੇ ਨਾਲ ਨਹੀਂ ਚੱਲਾਂਗੇ, ਇਹ ਠੱਗ ਬੰਦਾ ਹੈ।
ਤੇ ਕੁਝ ਬੰਦੇ ਸਿਮਰਨਜੀਤ ਮਾਨ ਦਾ ਵਿਰੋਧ ਕਰਦੇ ਨੇ, ਕਹਿੰਦੇ ਵੀ ਇਹਨਾਂ ਨੇ ਸਿਰਫ ਆਪਣਾ ਆਪਣਾ ਘਰ ਵੇਖਿਆ ਇਸਨੇ।
ਕੋਈ ਘਰ ਨਹੀਂ ਵੇਖਿਆ ਉਹਨੇ, ਉਹਨੇ ਆਪਦੀ ਪੈਲੀ ਗਵਾਈ ਏ, ਉਹਨੇ ਕੋਈ ਘਰ ਨਹੀਂ ਵੇਖਿਆ। ਇਹ ਲੋਕੀ ਜਿਹੜੇ ਕਰਦੇ ਨੇ ਗੱਲਾਂ ਝੂਠੀਆਂ ਕਰਦੇ ਨੇ। ਉਹ ਮੁੱਦੇ ਇੱਕ ਇਲਜ਼ਾਮ ਲਾਉਣਾ ਬੜਾ ਸੌਖਾ ਹੈ, ਕਿਸੇ ਦੇ ਇਲਜ਼ਾਮ ਲਾਉਣਾ ਬੜਾ ਸੌਖਾ ਹੈ, ਆਪਦੇ ਜੋ ਪਏ ਨੇ ਫਿਰ ਬੜੀ ਔਖੀ ਗੱਲ ਬਣਦੀ ਆਹ ਚੱਕਰ ਹੁੰਦਾ।
ਹੂੰ ਹੂੰ ਲਖਵਿੰਦਰ ਸਿੰਘ ਜੀ, ਆਪਾਂ ਸੀਟ ਦੀ ਗੱਲ ਕਰੀਏ ਫਰੀਦਕੋਟ ਦੀ, ਜਿਵੇਂ ਸਰਬਜੀਤ ਸਿੰਘ ਖਾਲਸਾ ਹੈਗੇ ਨੇ, ਬੇਅੰਤ ਸਿੰਘ ਦੇ ਪੁੱਤਰ ਨੇ ਜਿਹੜੇ, ਉਹਨਾਂ ਦੀ ਸੀਟ ਬਾਰੇ ਤੁਹਾਡਾ ਨਜ਼ਰੀਆ ਕੀ ਹੈਗਾ?
ਅਸੀਂ ਇਹਨੇ ਉਹ ਜਿੱਤਣਾ ਚਾਹੀਦਾ ਹੈ ਤੇ ਉੱਥੇ ਮਾਨ ਸਾਹਿਬ ਦੀ ਗਲਤੀ ਏ, ਜਿਹੜੀ ਗੱਲ ਗਲਤ ਸੱਚ ਨੂੰ ਸੱਚ ਕਹਾਂਗੇ, ਉੱਥੇ ਮਾਨ ਸਾਹਿਬ ਦੀ ਗਲਤੀ ਆ, ਉਹਦਾ ਕੈਂਡੀਡੇਟ ਨਹੀਂ ਡੱਕਣਾ ਚਾਹੀਦਾ ਉੱਥੇ। ਉੱਥੇ ਸਰਬਜੀਤ ਦੀ ਹਮਾਇਤ ਕਰਨੀ ਚਾਹੀਦੀ ਸੀ।
ਹੂੰ ਹੂੰ
ਜਿਵੇਂ ਹੁਣ ਪਿੰਡਾਂ ਪਿੰਡ ਹਮਾਇਤ ਤੁਰ ਪੈਣ, ਪਿੰਡਾਂ ਪਿੰਡ ਨੇ ਸਮਾਂ ਪਾ ਲਈਆਂ ਵੀ ਸਰਬਜੀਤ ਦੀ ਹਮਾਇਤ ਕਰਨੀ।
ਅੱਛਾ, ਇੱਥੇ ਸਰਬਜੀਤ ਖਾਲਸਾ ਦੇ ਵਿਰੁੱਧ ਇਹਨਾਂ ਨੇ ਆਪਦਾ ਬੰਦਾ ਖੜਾ ਕੀਤਾ ਹੈ?
ਖੜਾ ਕੀਤਾ ਆ।
ਤੇ ਫਿਰ Khadoor sahib ਕਿਉਂ ਨਹੀਂ ਖੜਾ ਕੀਤਾ? ਕਾਰਨ ਕੀ ਹੈਗਾ ਅਸਲੀ ਦੱਸੋ।
ਇੱਥੇ ਇਹੋ ਚੱਕਰ ਹੈ ਵੀ ਇਹਨਾਂ ਨੇ ਜਿਹੜੀ ਇਹ ਉਹਦੇ ਨਾਲ ਇਹਨਾਂ ਮੇਲ ਨਹੀਂ ਖਾਂਦਾ ਇਹਨਾਂ ਦਾ।
ਕਿਹਦੇ ਨਾਲ?
ਸਰਬਜੀਤ ਨਾਲ।
ਕਿਉਂ ਉਹਨਾਂ ਨੇ ਕੁਰਬਾਨੀ ਨਹੀਂ ਦਿੱਤੀ ਹੈਗੀ?
ਸਰਬਜੀਤ ਸਿੰਘ ਕਿਉਂ ਸ਼ਹੀਦ ਦਾ ਪੁੱਤਰ ਏ। ਕੁਰਬਾਨੀ ਦਿੱਤੀ ਏ। ਤੇ ਪਰ ਇਹਨਾਂ ਨੇ ਇਹ ਆਂਦੇ ਨੇ ਵੀ ਉਹ ਪਹਿਲਾਂ ਅਸੀਂ ਬੰਦਾ ਡੱਕ ਚੁੱਕੇ ਤੇ ਇਹ ਪਿੱਛੋਂ ਆਇਆ ਹੈ।
ਫਿਰ ਮੇਲ ਕਿਉਂ ਨਹੀਂ ਖਾਂਦਾ? ਅੱਛਾ।
ਹਾਂਜੀ।
ਵੀ ਸਾਡੇ ਨਾਲ ਗੱਲ ਨਹੀਂ ਹੋਈ।
ਗੱਲ ਨਹੀਂ ਹੋਈ।
ਤੇ ਉਹ ਜੇ ਗੱਲ ਨਹੀਂ ਵੀ ਹੋਈ ਤੇ ਜੋ ਇੰਨੀ ਵੱਡੀ ਕੁਰਬਾਨੀ ਹੈ ਉਹਦੀ, ਉਹਦੇ ਪਿਤਾ ਦੀ, ਬੇਅੰਤ ਸਿੰਘ ਦੀ, ਤੇ ਇਹ ਆਪਣਾ ਬੰਦਾ ਹਟਾ ਵੀ ਸਕਦੇ ਸੀ।
ਤੇ ਉਹ ਤਾਂ ਜਿਵੇਂ ਬਲੇਅਰ ਵਾਪਸ ਲੈ ਲਏ ਸੀ, ਉਹ ਵੀ ਲੈ ਸਕਦੇ ਸੀ। ਉਹ ਖਰਾ ਕੀ ਸੋਚ ਹੋਵੇਗੀ ਇਹਨਾਂ ਦੇ ਅੰਦਰ ਖਾਤੇ।
ਕੀ ਸਿਆਸਤ ਹੈਗੀ ਆ?
ਸਿਆਸਤ ਬੜੀਆਂ ਡੂੰਘੀਆਂ, ਤੈਨੂੰ ਪਤਾ ਹੀ ਏ।
ਲਖਵਿੰਦਰ ਸਿੰਘ ਜੀ, ਗੱਲ ਕਰਦੇ ਹਾਂ Khadoor sahib ਦੀ।
ਹਾਂਜੀ।
ਤੁਹਾਨੂੰ ਉੱਥੋਂ ਦੇ ਲੋਕਾਂ ਦਾ ਨਜ਼ਰੀਆ, ਵਾਕਿਆ ਹੀ ਅੰਮ੍ਰਿਤਪਾਲ ਨੂੰ ਜਿਤਾ ਪਾਉਣਗੇ?
ਤਕਰੀਬਨ 4.5 5 ਲੱਖ ਦੇ ਲੀਡ ਤੇ ਜਿੱਤੇਗਾ।
4.5, 5 ਲੱਖ ਦੀ ਲੀਡ ਤੇ ਜਿੱਤੇਗਾ amritpal singh.
ਤੁਸੀਂ ਲੋਕਾਂ 'ਚ ਉੱਥੇ ਜਾ ਕੇ ਵਿਚਰੇ ਹੋ?
ਨਹੀਂ, ਵੈਸੇ ਗਏ ਨਹੀਂ ਕਿ, ਪਰ ਅਸੀਂ ਸਾਰਾ ਵੇਖ ਰਹੇ ਹਾਂ।
ਤੁਸੀਂ ਵੇਖ ਰਹੇ ਹੋ?
ਵੇਖ ਰਹੇ ਹਾਂ ਸਾਰਾ ਕੁਝ। ਔਰ ਸਾਡੇ ਇਲਾਕਾ ਜੀਰਾ ਹੈ, ਹਲਕਾ ਸਾਰਾ ਟੋਟਲ ਇੱਕ ਵੱਡੇ ਹੁੰਦੇ ਵਾਸਤੇ।
ਹੂੰ ਹੂੰ
ਮੱਲਾਂ ਵਾਲੇ ਤੱਕ ਫੋਨ ਸਾਡੇ ਚੱਲਦੇ ਨਹੀਂ ਨੇ, ਹਰ ਗੱਲ ਫੋਨ ਤੇ ਪੁੱਛ ਰਹੀਦਾ ਹਰ ਕੋਈ।
ਲਖਵਿੰਦਰ ਸਿੰਘ ਜੀ, ਜੇ ਬੀਬੀ ਖਾਲੜਾ ਦੀ ਗੱਲ ਕਰੀਏ Khadoor sahib ਦੀ, ਤੇ ਪਿਛਲੇ ਇਲੈਕਸ਼ਨ ਤੇ ਬੀਬੀ ਖਾਲੜਾ ਨੂੰ ਉੱਥੋਂ ਦੇ ਲੋਕਾਂ ਨੇ ਹਰਾ ਦਿੱਤਾ ਸੀਗਾ।
ਹਰਾਇਆ ਉਹਨਾਂ ਨੇ ਹੀ, ਇਹਨਾਂ ਅਕਾਲੀ ਦਲ ਨੇ ਹਰਾਇਆ ਸੀ। ਜੇ ਹੁਣ ਪੰਥਕ ਮੰਨਦੇ ਨੇ ਤੇ ਇਹਨਾਂ ਕਿਉਂ ਜੀਰ ਕਰਨ ਦੇ ਬਰੋਬਰ ਡੱਕੀ ਸੀ? ਲੋਕਾਂ ਨਹੀਂ ਹਰਾਇਆ, ਇਹਨਾਂ ਹਰਾਇਆ, ਅਕਾਲੀਆਂ ਹਰਾਇਆ।
ਅੱਛਾ।
ਇਹਨਾਂ ਹਰਾਇਆ। ਇਹ ਆਪਦੇ ਬੰਦੇ ਨੂੰ ਕਦੀ ਉੱਤੇ ਪੰਥਕ, ਇਹ ਪੰਥਕ ਹੈ ਹੀ ਨਹੀਂਗੇ। ਬੰਦੇ ਪੰਥਕ ਨੇ, ਜਿਵੇਂ ਵਲਟੋਹਾ ਪੰਥਕ ਮੰਨਦਾ, ਇਹਨੂੰ ਪੁੱਛੇ ਕਿਹੜਾ ਤੂੰ ਕੁਰਬਾਨੀ ਕੀਤੀ ਏ? ਤੂੰ ਲੋਕਾਂ ਦੇ ਗੁੱਟ ਵੱਢ ਕੇ ਕੜੇ ਲਾਏ ਨੇ। ਰਾਜੋ ਨੇ ਭੈਣ ਨੂੰ ਟਿਕਟ ਕਿਉਂ ਨਹੀਂ ਦਿੱਤੀ ਇਹਨਾਂ ਨੇ? ਪਿੱਛੇ ਜੋ ਉਹਨਾਂ ਮੋਹਰਾ ਬਣਾ ਲਿਆ ਸੰਗਰੂਰ ਜਾ ਕੇ ਰਾਜੋ ਭੈਣ ਨੂੰ, ਤੇ ਹੁਣ ਕਿਉਂ ਨੀ ਟਿਕਟ ਦਿੱਤੀ? ਹੁਣ ਕਦੀ ਨਾਂ ਲਿਆ ਰਾਜੋ ਦਾ ਇਹਨਾਂ ਨੇ ਕਦੀ?
ਤੁਹਾਡਾ ਕਹਿਣ ਦਾ ਭਾਵ ਹੈ ਵਲਟੋਏ ਦੀ ਜਗ੍ਹਾ ਤੇ ਰਾਜੋਆਣਾ ਦੀ ਭੈਣ ਨੂੰ ਟਿਕਟ ਦੇਣੀ ਚਾਹੀਦੀ।
ਬੰਦੀ ਸਿੰਘ ਦਾ ਬੰਦੀ ਸਿੰਘ ਦਾ ਸਾਰੇ ਇੱਕੋ ਚੀਜ਼ ਨੇ ਨਾ। ਜਗਤਾਰ ਸਿੰਘ ਹਵਾਰਾ ਹੋ ਗਿਆ, ਲਖਵਿੰਦਰ ਸਿੰਘ ਲੱਖਾ ਹੋ ਗਿਆ, ਜਾਂ ਗੁਰਮੀਤ ਸਿੰਘ ਹੋ ਗਿਆ, ਜਿੰਨੇ ਸਾਰੇ ਨੇ, ਸ਼ਮਸ਼ੇਰ ਸਿੰਘ ਹੋ ਗਿਆ, ਸਾਰੇ ਇੱਕੋ ਚੀਜ਼ ਨਾ। ਇਹਨੂੰ ਕੱਲਾ ਰਾਜੋਆਣਾ ਕਿਉਂ ਯਾਦ ਆਉਂਦਾ? ਅਕਾਲੀਆਂ ਨੂੰ ਕੱਲਾ ਰਾਜੋਆਣਾ ਕਿਉਂ ਯਾਦ ਆਉਂਦਾ?
ਕੱਲਾ ਉਹਦਾ ਹੀ ਨਾਮ ਲੈਂਦੇ।
ਦੂਜਾ ਨਾਂ ਕਿਉਂ ਨਹੀਂ? ਹਵਾਰਾ ਜਿਹੜਾ ਹੈ, ਹਵਾਰਾ ਕੌਮ ਦਾ ਹੀਰਾ ਹੈ। ਹਵਾਰਾ ਅੱਜ ਬਾਹਰ ਆ ਜਾਂਦਾ, ਬੱਚੀ ਬੱਚਾ ਮਗਰ ਲੱਗ ਜਾਏਗਾ ਉਹਦੇ।
ਜੀ।
ਇਹਨਾਂ ਨੂੰ ਇਹ ਡਰ ਏ ਵੀ ਜੇ ਉਹਦੇ ਮਗਰ ਲੱਗ ਗਏ, ਸਾਨੂੰ ਕਿਹਨੇ ਪੁੱਛਣਾ ਕੱਲ ਨੂੰ? ਸਾਥੋਂ ਕਮੇਟੀ ਵੀ ਜਾਣੀ ਹੈ। ਇਹਦਾ ਰੋਂਦੇ ਨੇ ਕਮੇਟੀ ਨੂੰ ਵੀ ਅੱਗੇ ਦੂਜਾ ਗਿਆ ਰਾਜ ਗਿਆ, ਕਮੇਟੀ ਨੂੰ ਚਲੇ ਜਾਂਦੇ।
ਹੂੰ ਹੂੰ
ਇਹ ਕਮੇਟੀ ਰੋਂਦੇ ਨੇ, ਹੋਰ ਕੋਈ ਚੱਕਰ ਨਹੀਂ ਇਹਨਾਂ ਦਾ ਹੈਗਾ। ਇਹਨੂੰ ਤੇਰੇ ਨਾਲ ਕੋਈ ਤੀੜ ਨਹੀਂ ਗੀ, ਇਹਨੂੰ ਆਪਦੇ ਢਿੱਡ ਨਾਲ ਏ। ਤੂੰ ਮਰ ਜਾ ਨਾ ਮਰ ਜਾ, ਕੋਈ ਚੱਕਰ ਨਹੀਂ।
ਸੋ ਲਖਵਿੰਦਰ ਸਿੰਘ ਜੀ, ਜਿਸ ਤਰ੍ਹਾਂ ਸੁਖਬੀਰ ਬਾਦਲ ਇਹ ਗੱਲ ਕਰਦੇ ਨੇ ਵੀ ਜਦੋਂ ਇਹ ਬੰਦਾ ਬਾਹਰ ਤੋਂ ਆਇਆ, ਮੋਨਾ ਸੀਗਾ, ਚਾਰਾਂ ਦਿਨਾਂ ਦੇ ਵਿੱਚ ਕਹਿੰਦੇ ਪੰਥਕ ਕਿਵੇਂ ਹੋ ਗਿਆ?
ਤੇ ਧੁੰਮਾ ਵੀ ਬਾਹਰੋਂ ਆਇਆ ਸੀ। ਹਰਨਾਮ ਸਿੰਘ ਧੁੰਮਾ ਵੀ ਬਾਹਰੋਂ ਆਇਆ, ਇਹਨਾਂ ਰਾਤੋਂ ਰਾਤ ਲਿਆ ਕੇ ਤੇ ਗੱਦੀ ਤੇ ਬਾਤਾ ਕਿਉਂ ਪਾਇਆ ਇਹਨੇ?
ਕਿਹੜੇ ਸਾਲ ਦੀ ਗੱਲ ਹੈ?
ਇਹ 2004 ਤੇ ਗੱਲ, ਜੋ ਬਾਬਾ ਠਾਕੁਰ ਸਿੰਘ ਚੜ੍ਹਾਈ ਕੀਤੇ ਨੇ।
ਅੱਛਾ।
ਇਹਨਾਂ ਧੁੰਮੇ ਨੂੰ ਬਾਹਰੋਂ ਕਿਉਂ ਲਿਆਂਦਾ ਫਿਰ? ਉਹ ਵੀ ਇਹਨਾਂ ਦੇਣ ਧੁੰਮੇ ਨੂੰ ਲਿਆਉਣ ਦੀ ਬਾਹਰ।
ਇਹੀ ਲੈ ਕੇ ਆਏ ਨੇ?
ਇਹ ਲੈ ਕੇ ਆਏ ਸੀ।
ਅੱਛਾ।
ਕਿਉਂਕਿ ਇਹਨਾਂ ਟਕਸਾਲ ਪਾੜੀ ਏ। ਜੇ ਅੰਮ੍ਰਿਤਪਾਲ ਨੇ ਬਾਹਰ ਘੋਨਾ ਸੀ, ਘੋਨਾ ਜਦੋਂ ਮਰਜ਼ੀ ਅੰਮ੍ਰਿਤ ਛਕ ਸਕਦਾ। ਇਹਦੇ ਕੋਈ ਚੱਕਰ ਨਹੀਂ, ਗੁਰੂ ਘਰ ਦੇ ਵਿੱਚ ਕੋਈ ਤੇਰ ਮੇਰ ਨਹੀਂ ਹੈਗੀ। ਅੰਮ੍ਰਿਤ ਛਕ ਲਏ ਨਾ ਛਕ ਲਏ, ਕੋਈ ਚੱਕਰ ਨਹੀਂਗਾ। ਜੇ ਘੋਨਾ ਸੀ ਤਾਂ ਨਾ ਕੇ ਅੰਮ੍ਰਿਤ ਛਕ ਲਿਆ ਤੇ ਸਿੱਖ ਬਣ ਗਿਆ, ਸਿੰਘ ਬਣ ਗਿਆ, ਉਹਦਾ ਕੋਈ ਚੱਕਰ ਨਹੀਂ ਗਾ। ਇਹਨਾਂ ਨਾ ਛਕਿਆ ਅੰਮ੍ਰਿਤ, ਨਾ ਪਿਓ ਛਕਿਆ, ਨਾ ਇਹਨੇ ਛਕਿਆ, ਨਾ ਇਹਦੀ ਮਾਂ ਛਕਿਆ, ਨਾ ਇਹਦੇ ਘਰ ਦੇ ਛਕਿਆ, ਇਹਨੂੰ ਤਾਂ ਕੌੜਾ ਲੱਗਦਾ। ਜੇ ਅੰਮ੍ਰਿਤ ਛਕਿਆ ਹੋਵੇ ਫਿਰ ਵਿਖਾਉਣ ਨਾ ਕਿ ਅੰਮ੍ਰਿਤ ਦੀ ਤਾਕਤ ਤੇ। ਜੇ ਅੰਮ੍ਰਿਤ ਤਾਕਤ ਸੀ ਤਾਂ ਉਹਦੇ ਮਗਰ ਲੱਗ ਗਈ ਨਹੀਂ ਦੁਨੀਆ, ਤੁਹਾਡੇ ਮਗਰ ਕਿਉਂ ਲੱਗੀ?
ਹੂੰ ਹੂੰ
ਇਹਨਾਂ ਮਗਰ ਲੱਗੀ, ਉਹ ਨਿਖੜ ਗਈ ਹੈ। ਤੇ ਅੱਜ ਜੇ ਉਹਦਾ ਕੁਛ ਹੈਗਾ ਹੈ, ਤੇ ਤਾਂ ਹੀ ਉਹਦੇ ਮਗਰ ਦੁਨੀਆ ਚੱਲਦੀ ਪਈ ਨਾ।
ਹੂੰ ਹੂੰ
ਤਾਂ ਹੀ Khadoor sahib ਸਾਰਾ ਲੱਗ ਗਿਆ ਮਗਰ।
ਲੱਗ ਗਿਆ।
ਇਹਨਾਂ ਮਗਰ ਕਿਉਂ ਲੱਗਾ? ਵਲਟੋਹੇ ਨੂੰ ਗਾਲਾਂ ਪੈਂਦੀਆਂ ਪਈਆਂ ਨੇ ਪਿੰਡ ਦਾ, ਉਹਦਾ ਇਹਦਾ ਚਾਚਾ ਗਾਲਾਂ ਕੱਢਦਾ ਵਲਟੋਹੇ ਦਾ।
ਵਲਟੋਹੇ ਦੇ ਪਿੰਡ ਦੇ ਸਾਰੇ ਉਲਟ ਕਰਦੇ ਪਏ, ਇਹ ਕੜੇ ਲਾਉਂਦਾ ਸੀ ਲੋਕਾਂ ਦੇ, ਕਿੰਨੀਆਂ ਜਨਾਨੀਆਂ ਧੀਆਂ ਭੈਣਾਂ ਤੱਕਦਾ ਰਿਹਾ।
ਤੁਹਾਡੇ ਹਿਸਾਬ ਨਾਲ ਵਲਟੋਹਾ ਪਿੰਡ ਦੇ ਵੀ ਲੋਕ ਜਿਹੜੇ ਉਹ ਵੀ ਅੰਮ੍ਰਿਤਪਾਲ ਨੂੰ ਵੋਟ ਪਾਉਣਗੇ?
ਪਾਉਣਗੇ, ਜ਼ਰੂਰ ਪਾਉਣਗੇ, ਟੋਟਲ ਪਾਉਣਗੇ। ਤਕਰੀਬਨ 4.5 5 ਲੱਖ ਦੇ ਹੁਣ ਭਾਵੇਂ ਚੱਲ ਕਾਂਗਰਸ ਦੀ ਗੱਲ ਹੈ, ਜੀਰਾ ਕਾਂਗਰਸ ਖੜਾ ਹੈ, ਜੀਰੇ ਨੇ ਮਾੜੀ ਜਿਹੀ ਗੱਲ ਨਹੀਂ ਕਿਉਂ ਨਹੀਂ ਕੀਤੀ? ਕੁਲਵੀਰ ਜੀਰੇ ਨੇ, ਉਹ ਵੀ ਉਲਟ ਪਾਲਟੀ ਖੜਾ ਹੈ ਨਾ, ਉਹਨਾਂ ਨੇ ਇਹ ਗੱਲ ਕੀ ਤਰ ਕੀਤੀ? ਕਿਉਂ? ਉਹਨਾਂ ਦਾ ਪਰਿਵਾਰ ਪਹਿਲੋਂ ਸਿੱਖੀ ਪਰਿਵਾਰ ਸੀ।
ਸਹੀ ਗੱਲ ਹੈ।
ਜੀਰਾ ਪਰਿਵਾਰ ਸਿੱਖੀ ਪਰਿਵਾਰ ਸੀ ਤੇ ਉਹਨਾਂ ਨੂੰ ਸਿੱਖੀ ਦਾ ਪਤਾ ਸੀ ਕਿਵੇਂ ਸਿੱਖੀ ਚੱਲਦੀ ਏ।
ਉਹ ਵਿਰੋਧ ਨਹੀਂ ਬੋਲੇ।
ਵਿਰੋਧ ਨਹੀਂ ਬੋਲੇ। ਚਲੋ ਲੜਨਾ, ਲੜਾਈ ਲੜਨੀ, ਇਲੈਕਸ਼ਨ ਹੈ, ਇਲੈਕਸ਼ਨ ਦਾ ਹੱਕ ਹੈ ਲੜਨ ਦਾ।
ਹਾਂ, ਲਖਵਿੰਦਰ ਸਿੰਘ ਜੀ, ਤੁਹਾਨੂੰ ਕਿਵੇਂ ਲੱਗਦਾ, ਸੁਖਬੀਰ ਬਾਦਲ ਤੇ ਵਿਰਸਾ ਸਿੰਘ ਵਲਟੋਹਾ ਨੇ ਬੜੇ ਨਿਸ਼ਾਨੇ ਸਾਧੇ ਨੇ ਅੰਮ੍ਰਿਤਪਾਲ ਤੇ, ਕਹਿੰਦੇ ਵੀ ਸੰਵਿਧਾਨ ਨੂੰ ਇਹ ਬੰਦਾ ਕਹਿੰਦੇ ਸੰਵਿਧਾਨ ਨੂੰ ਰਤਾ ਮਾਤਰ ਕਹਿੰਦਾ ਮੈਂ ਨਹੀਂ ਮੰਨਦਾ, ਲੇਕਿਨ ਅੱਜ ਫਿਰ ਸੰਵਿਧਾਨ ਨੂੰ ਦੁਬਾਰਾ ਮੰਨਣ ਲਈ ਤਿਆਰ ਕਿਉਂ ਹੋਇਆ?
ਇਹਦੇ 'ਚ ਕਈ ਗੱਲਾਂ ਹੋ ਜਾਂਦੀਆਂ ਨੇ, ਮੰਨਣ ਨੂੰ ਤਿਆਰ ਤੇ ਜੇ ਉਹਨੂੰ ਨਜਾਇਜ਼ ਅੰਦਰ ਕੀਤਾ ਨੇ ਤੇ ਉਹਦੇ ਕੇਸ ਕਿਹੜਾ ਹੈਗਾ? ਕੋਈ ਕੇਸ ਪਾਇਆ ਨਾ ਤੇ ਧੱਕੇ ਨਾਲ ਅੰਦਰ ਉੱਥੇ ਧੱਕਿਆਂ ਨਾਲ ਜਾ ਕੇ ਤੇ ਉਹਦੇ ਫਿਰ ਕੋਈ ਨਾ ਕੋਈ ਹੀਲਾ ਕਰਨਾ ਪਵੇਗਾ।
ਜੀ ਜੀ
ਜੇ ਬਾਹਰ ਆ ਜਾਏਗਾ ਤਾਂ ਫਿਰ ਖਾਲਸਾ ਉਹ, ਅੱਜ ਵੀ ਖਾਲਸਾ, ਕੱਲ੍ਹ ਵੀ ਖਾਲਸਾ।
ਹੂੰ ਹੂੰ
ਆ ਚੱਕਰ ਹੁੰਦਾ। ਬਾਕੀ ਤੁਹਾਨੂੰ ਸਾਰਾ ਬਾਬਾ ਮੀਰ ਸਿੰਘ ਦੱਸਿਆ ਹੀ ਹੈ ਜੋ ਇਹਨਾਂ ਬਾਰੇ ਗੱਲ ਕੀਤੀਆਂ ਨੇ। ਮੈਂ ਸਾਰੀ ਵੀਡੀਓ ਸੁਣੀ ਉਹ ਵੀ।
ਅੱਛਾ।
ਹਾਂ, ਇਹਨਾਂ ਦਾ ਤਾਂ ਪਰਿਵਾਰ ਨੇ ਜੇ ਪਹਿਲੋਂ ਲਾ ਅੰਮ੍ਰਿਤ ਛਕਿਆ ਹੁੰਦਾ, ਇਹਨਾਂ ਦਾਦੇ ਫਤਿਹ ਸਿੰਘ ਨੇ ਅੱਖੋਂ ਜ਼ਹਿਰ ਪਏ ਨੇ। ਜਦੋਂ ਅੱਜ ਜੈਤੋ ਮੋਰਚਾ ਲੱਗਾ ਸੀ, ਇਹਨਾਂ ਦਾਦੇ ਨੇ ਫਤਿਹ ਸਿੰਘ ਨੇ ਜ਼ਹਿਰ ਪਾਏ ਖੂਹਾਂ 'ਚ, ਲੰਗਰਾਂ ਜ਼ਹਿਰ ਪਾਏ, ਇਹਨਾਂ ਦੀ ਉਹ ਖੂਨ ਲਗਾਉਂਦਾ ਅੱਜ ਤੱਕ।
ਜੀ ਜੀ ਅੱਛਾ।
ਹਾਂਜੀ, ਤੇ ਸਿੱਖ ਕੌਮ ਦਾ ਕਦੀ ਭਲਾ ਨਹੀਂ ਚਾਹੁੰਦੇ, ਨਾ ਇਹਨਾਂ ਭਲਾ ਕੀਤਾ, ਨਾ ਹੀ ਭਲਾ ਕਰਨਗੇ, ਨਾ ਹੀ ਆਉਣ ਵਾਲੇ ਕਰਨਗੇ।
ਲਖਵਿੰਦਰ ਸਿੰਘ ਜੀ, ਸਵਾਲ ਆਪਾਂ ਲਾਸਟ ਹੀ ਕਰਦੇ ਹਾਂ। ਸੁਖਬੀਰ ਬਾਦਲ ਇਹ ਗੱਲ ਕਰਦਾ ਵੀ 15 ਸਾਲ ਮੇਰਾ ਪਿਓ ਅੰਦਰ ਰਿਹਾ ਐਨਐਸਏ ਲੱਗ ਕੇ, ਕਹਿੰਦੇ ਵੀ ਬਲਵਿੰਦਰ ਸਿੰਘ ਭੂੰਦੜ 8 ਸਾਲ ਅੰਦਰ ਰਿਹਾ ਐਨਐਸਏ ਲੱਗ ਕੇ, ਕਹਿੰਦੇ ਵੀ ਕਦੇ ਵੀ ਇਹਨਾਂ ਦੇ ਪਰਿਵਾਰ ਨੇ, ਸਾਡੀ ਮੇਰੀ ਮਾਂ ਨੇ ਧਰਨਾ ਨਹੀਂ ਲਗਾਇਆ ਸੀ ਬਾਹਰ ਲਿਆਉਣ ਵਾਸਤੇ। ਕਹਿੰਦੇ ਵੀ ਸਾਲ ਨਹੀਂ ਹੋਇਆ ਅੰਮ੍ਰਿਤਪਾਲ ਨੂੰ ਅੰਦਰ, ਚੀਕਾਂ ਨਿਕਲੀਆਂ ਕਹਿੰਦਾ।
ਇਹਨਾਂ ਨੇ ਅੰਦਰ ਰਹਿ ਕੇ ਆਪਦੀ ਜਾਇਦਾਦ ਬਣਾਈ ਏ, ਉਹਨੇ ਜਾਇਦਾਦ ਨਹੀਂ ਬਣਾਈ ਕੋਈ।
ਜੀ।
ਇਹਨਾਂ ਨੇ ਅੰਦਰ ਰਹਿੰਦੇ ਸੀ ਤੇ ਜਾ ਕੇ ਜਦੋਂ ਮੋਰਚਾ ਲੱਗਦਾ ਸੀ, ਇਹ ਪਹਿਲਾਂ ਬਹਾਨਾ ਬਣਾ ਕੇ ਅੰਦਰ ਚਲਾ ਜਾਂਦਾ ਸੀ ਵੱਡਾ ਬਾਦਲ। ਇਹਨਾਂ ਨੇ ਜਾਇਦਾਦ ਬਣਾਈਆਂ ਨੇ, ਕਿੰਨੀਆਂ ਹਜ਼ਾਰਾਂ ਬੱਸਾਂ ਚੱਲਦੀਆਂ ਇਹਨਾਂ ਦੀਆਂ, ਇਹਨੇ ਇਸੇ ਕੰਮ 'ਚ ਖੱਟੀ ਖੱਟੀ ਹੈ।
ਅੱਛਾ।
ਹਾਂਜੀ, ਜਿਹੜੇ ਦੂਜੇ ਨਾਲ ਜੇਲ੍ਹਾਂ ਰਹੇ ਨੇ, ਉਹਨਾਂ ਕਿਉਂ ਨਹੀਂ ਬਣਾ ਲਿਆ?
ਹੂੰ ਹੂੰ
ਇਹਨਾਂ ਨੇ ਖੱਟੀ ਖੱਟੀ ਏ। ਇਹ ਮਿੰਨਤਾਂ ਕਰਕੇ ਬਾਹਰ ਆਉਂਦਾ ਰਿਹਾ ਹੈ। ਜਿਹੜਾ ਨਾ ਸਾਡੇ ਐਨਐਸ ਲੱਗੀ ਨਹੀਂ ਸੀ, ਵੇਖੋ 25 ਧਾਰਾ ਜਿਹੜੀ ਏ, ਇਹਨਾਂ ਦਿੱਲੀ ਸਾਡੀ 25 ਧਾਰਾ।
ਜੀ ਜੀ
ਤੇ 25 ਧਾਰਾ ਸਾੜ ਕੇ ਬਾਹਰ ਆ ਗਈ ਤੇ ਸੰਤ ਜਰਨੈਲ ਸਿੰਘ ਨੇ ਰੌਲਾ ਪਾਇਆ, ਆਂਹਦੇ ਤੂੰ ਕਾਂਗਰਸੀ ਏ। ਉਹਨਾਂ ਤੁਸੀਂ 25 ਧਾਰਾ ਸਾੜ ਕੇ ਬਾਹਰ ਆ ਗਏ ਜੀ ਤੇ ਮੇਰੇ 106 ਬੰਦੇ ਸ਼ਹੀਦ ਹੋ ਗਏ ਨੇ, ਕਿਉਂ ਹੋ ਗਏ ਨੇ? ਤੇ 25 ਧਾਰਾ ਦੀ ਜਿਹੜੀ ਕੈਦ ਹੈ, ਜਿੰਨਾ ਕਤਲ ਏ, ਇਹਨਾਂ ਸਾਡੀ ਬਾਦਲ ਟੌਹੜੇ ਲੌਂਗੋਵਾਲ ਨੇ, ਤੇ ਇਹ ਕਿਉਂ ਬਾਹਰ ਆ ਗਏ ਸੀ? ਇਹਨਾਂ ਸਾਰੇ ਮਿਲੀ ਭੁਗਤ ਹੁੰਦੀ ਸੀ।
ਜਿਹੜੀ 25 ਧਾਰਾ ਹੈ ਨਾ, ਉਹਦਾ ਕਤਲ ਜਿਹਨਾਂ ਕੇਸ ਹੈ ਵਿਧਾਨ ਸਾੜਨਾ ਇੱਕ, ਤੇ ਇਹਨਾਂ ਕਿਉਂ ਫੇਰ ਸੜ ਕੇ ਬਾਹਰ ਆ ਗਏ?
ਹੂੰ ਹੂੰ ਜੀ ਜੀ ਲਖਵਿੰਦਰ ਸਿੰਘ ਜੀ, ਜਿਹੜੇ ਕਿਸਾਨ ਵਿਰੋਧ ਕਰਦੇ ਨੇ ਬੀਜੇਪੀ ਦਾ, ਇੱਕ ਪਾਸੇ ਜਿਹੜੇ ਸਾਡੇ ਵਰਗੇ ਆਪਣੇ ਸਿੱਖਾਂ ਦੇ ਭੇਸ ਵਿੱਚ ਹੈਗੇ ਨੇ, ਦਾੜ੍ਹੇ ਵੀ ਰੱਖੇ ਹੋਏ ਨੇ, ਉਹ ਬੀਜੇਪੀ ਦੇ ਵਿੱਚ ਧੜਾ ਧੜ ਜਾ ਰਹੇ ਨੇ, ਕੀ ਕਾਰਨ ਹੈ?
ਪੁੱਛਿਆ ਹੀ ਨਹੀਂ ਇਹਨਾਂ ਨੂੰ ਕਿਸੇ ਨੇ। ਉਹ ਸਿੱਖ ਹੈ ਹੀ ਨਹੀਂਗੇ, ਉਹ ਬਹਿਰੂਪੀਏ ਨੇ। ਉਹ ਦਸਵੇਂ ਪਾਤਸ਼ਾਹ ਸਾਡੇ ਨਾ ਸਿੱਖ ਤੇ ਮੁਸਲਮਾਨ ਇਕੱਠੇ ਸਾੜੇ ਸੀ ਛੇਵੇਂ ਪਾਤਸ਼ਾਹ ਨੇ।
ਹਾਂ, ਹਾਂ।
ਉਹ ਮਲੇਛ ਖਾਲਸਾ ਹੋਇਆ ਸੀ।
ਜੀ ਜੀ
ਉਹ ਮਲੇਛ ਖਾਲਸਾ ਅੱਜ ਉੱਭਰ ਕੇ ਆਉਂਦਾ ਪਿਆ ਸਾਡੇ ਵਿੱਚ।
ਅੱਛਾ, ਉਹ ਲੋਕ ਨੇ ਉਹ?
ਉਹ ਲੋਕ ਨੇ ਜਿਹੜੇ ਮੁਸਲਮਾਨ ਤੇ ਸਿੱਖ ਇਕੱਠੇ ਸਾੜੇ ਸੀ।
ਜੀ ਜੀ
ਜੇ ਉਹਨਾਂ ਨੂੰ ਅਣਖ ਹੋਵੇ ਤੇ ਨਾ ਜਾਣ। ਹੁਣ ਰਾਣਾ ਸੋਢੀ ਏ, ਇਹਨੂੰ 4 20 ਸਾਲ ਤੋਂ ਜਿਤਾਇਆ ਸਾਰਿਆਂ ਨੇ ਤੇ ਅੱਜ ਜੁੱਤੀਆਂ ਖਾਂਦਾ ਫਿਰਦਾ।
ਅੱਜ
ਕੱਲ ਸਾਡੇ ਬੁਰਜ ਆਇਆ ਨਾਲ, ਕੋਈ ਬੰਦਾ ਜੀ ਗਿਆ ਨਹੀਂ ਉੱਥੇ, ਇੱਕ ਮੈਂ ਵੀ ਘਰੇ ਗਿਆ ਤੇ ਨੀਵੇਂ ਪਾ ਕੇ ਲੰਘਿਆ ਸੀ।
ਅੱਛਾ।
ਜੇ 4 ਵਜੇ ਜਨਤਾ ਜਿਤਾਇਆ ਸੀ, 20 ਸਾਲ ਨੁਮਾਇੰਦਗੀ ਕੀਤੀ ਏ ਗੁਰੂ ਹਲਕੇ ਦੀ, ਤੇ ਇਹਦਾ ਫਰਜ਼ ਨਹੀਂ ਬਣਦਾ ਜਨਤਾ ਨੂੰ ਪੁੱਛਣ ਦਾ? ਇਸ ਕਰਕੇ ਬੀਜੇਪੀ ਕਾਂਗਰਸ ਨਾਲੋਂ ਵੀ ਜਮਾਤ ਮਾੜੀ ਏ।
ਜੀ ਜੀ
ਜਿੰਨੀ ਕਹਿ ਦੋ ਓਨੀ ਥੋੜੀ ਏ। ਇਹ ਕੱਟੜ ਹਿੰਦੂ ਨੇ, ਕੱਟੜ ਵਪਾਰੀ ਨੇ।
ਹੂੰ ਹੂੰ
ਜੇ ਦੁਬਾਰਾ ਸਰਕਾਰ ਆ ਗਈ ਬੀਜੇਪੀ ਦੀ ਇੱਥੇ, ਤੁਸੀਂ ਵੇਖ ਲਿਆ, ਤੁਹਾਡੇ ਚੋਣਾਂ ਦੁਬਾਰਾ ਨਹੀਂ ਹੋਣਗੀਆਂ ਕਦੀ ਵੀ।
ਸਹੀ ਗੱਲ।
ਰਜਵਾੜਾ ਸ਼ਾਹੀ ਰਾਜ ਹੋਵੇਗਾ, ਸਿੱਖਾਂ ਲਈ ਜਿਉਣਾ ਦੁੱਭਰ ਹੋ ਜਾਏਗਾ। ਕਾਂਗਰਸ ਨਾਲੋਂ ਵੀ ਇਹਨਾਂ ਜ਼ਿਆਦਾ ਜ਼ੁਲਮ ਕਰਨਾ ਸਾਡੇ ਤੇ, ਅੱਗੇ ਕਰੀ ਜਾਂਦੇ ਨੇ। ਇਹਨਾਂ ਕਿੰਨੇ ਗੁਰਦੁਆਰੇ ਢਾਹ ਤੇ ਬੀਜੇਪੀ ਨੇ, ਕਿਉਂ ਨਾ ਅਕਾਲੀ ਬੋਲੇ? ਮੰਗੂ ਮੱਠ, ਦੂਜਾ ਗਿਆਨ ਗੋਦੜੀ, ਇਵੇਂ ਕਰਕੇ ਚਾਰ ਢਾਏ ਨੇ।
ਜੀ।
ਤੇ ਇਹਨਾਂ ਮੰਦਰ ਬਣਾ ਲਏ ਤੇ ਉੱਥੇ ਕਿਉਂ ਨਾ ਬੋਲੇ ਅਕਾਲੀ ਦਲ? ਸਰਕਾਰ ਕਿਹਨਾਂ ਦੀ ਸੀ?
ਜੀ ਜੀ
ਸਾਂਝ ਇਹਨਾਂ ਦੀ ਏ।
ਲਖਵਿੰਦਰ ਸਿੰਘ, ਤੁਹਾਨੂੰ ਲੱਗਦਾ ਹੈ ਕਿ ਅੰਮ੍ਰਿਤਪਾਲ ਜਿਹੜਾ Khadoor sahib ਤੋਂ ਸੀਟ ਤੋਂ ਖੜੇ ਹੋਏ ਨੇ ਆਜ਼ਾਦ ਉਮੀਦਵਾਰ, ਉਹ ਜਿੱਤ ਕੇ ਨਾਲ ਆਪ ਤੇ ਨਾਲੇ ਬਾਕੀ ਸਿੰਘਾਂ ਨੂੰ ਬਾਹਰ ਲੈ ਕੇ ਆਉਣਗੇ?
ਹਾਂਜੀ, 100% ਉਮੀਦ ਰੱਖਣੇ ਆ ਵੀ ਆਪ ਜਿੱਤਣਗੇ, ਜਿੱਤ ਕੇ ਬਾਹਰ ਆਉਣਗੇ ਤੇ ਨਾਲ ਦੇ ਬਾਹਰ ਕਢਾ ਕੇ ਲਿਆਉਣਗੇ।
ਜੀ ਜੀ
ਸਾਨੂੰ ਉਮੀਦ ਹੈ, ਪੱਕੀ ਉਮੀਦ ਹੈ।
ਜੀ ਜੀ ਸੋ ਦੋਸਤੋ, ਮੇਰੇ ਨਾਲ ਅੱਜ ਸੀਗੇ ਭਾਈ ਲਖਵਿੰਦਰ ਸਿੰਘ ਗੁਰੂ ਹਰਸਹਾਇ ਇਲਾਕੇ ਤੋਂ, ਜਿਨ੍ਹਾਂ ਨੇ ਵੱਡੇ ਵੱਡੇ ਖੁਲਾਸੇ ਕੀਤੇ ਨੇ ਸੁਖਬੀਰ ਬਾਦਲ ਦੇ, ਵਿਰਸਾ ਸਿੰਘ ਵਲਟੋਹਾ ਦੇ, ਭਾਈ ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ ਸੋ ਡੂੰਘਾਈ ਦੇ ਨਾਲ। ਸੋ ਇਸ ਵੀਡੀਓ ਨੂੰ ਤੇ ਤੁਸੀਂ ਆਪਣੇ ਦਿਓ ਕਮੈਂਟ ਤੇ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੁਸੀਂ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।